ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ। ਤੇ ਲਓ ਜੀ, ਲੱਗੇ ਆ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਪਹੁੰਚੇ ਹੋਏ ਆ ਜੀ ਮਾਲਾਂ ਭੈਣ ਦੇ ਘਰੇ ਤੇ ਹੁਣ ਤੁਸੀਂ ਆ ਪੋਲਟਰੀ ਫਾਰਮ ਦੇ ਉੱਤੇ ਖੜੇ ਆ ਆਪਾਂ, ਤੁਸੀਂ ਦੇਖ ਰਹੇ ਆ। ਹੁਣ ਪਹੁੰਚੇ ਹੋਏ ਆ ਕਿਉਂਕਿ ਅਸੀਂ ਇੱਥੇ ਕੰਮ ਕਰਿਆ ਜੀ ਬਿਜਲੀ ਦਾ ਤੇ ਟਰਾਂਸਫਾਰਮ ਦੀ ਤਕਰੀਬਨ ਅਸੀਂ ਫਿਟਿੰਗ ਕਰੇ ਦਿੱਤੀ ਤੀ। ਛੋਟਾ ਮੋਟਾ ਕੰਮ ਰਹਿੰਦਾ ਜੀ ਹਾਲੇ ਅਧੂਰਾ, ਉਹ ਕਰਨ ਪਹੁੰਚੇ ਹੋਏ ਆ ਕਿਉਂਕਿ ਸਾਨੂੰ ਗਾਲਾਂ ਕੱਢ ਕੱਢ ਕੇ ਬੁਲਾਇਆ। ਪਹਿਲਾਂ ਤਾਂ ਅਸੀਂ ਮੰਨਦੇ ਸੀ ਵੀ ਅੱਜ ਰਹਿਣ ਦਿੰਦੇ ਹਾਂ, ਕੱਲ੍ਹ ਨੂੰ ਕਰ ਦੂੰਗੇ। ਫਿਰ ਕਹਿੰਦੇ ਜੇ ਤੁਸੀਂ ਨਹੀਂ ਆਉਣਾ ਤਾਂ ਅਸੀਂ ਹੋਰ ਨੂੰ ਬੁਲਾ ਲੈਂਦੇ ਹਾਂ, ਤੁਸੀਂ ਦੱਸ ਦਿਓ। ਫਿਰ ਮੈਂ ਕਿਹਾ ਨਹੀਂ, ਐਦਾਂ ਦਾ ਨਹੀਂ ਹੈ ਵੀ ਜਦ ਅਸੀਂ ਸਾਰਾ ਕੰਮ ਕਰਤਾ ਤਾਂ ਇਹ ਵੀ ਕਰਾਂਗੇ। ਸਾਰੇ ਕੰਮ ਛੱਡ ਕੇ ਪਹੁੰਚੇ ਹੋਏ ਆ ਜੀ ਮਾਲਾਂ। ਤੇ ਵਿੱਕੀ ਭਾਈ ਸਾਡਾ ਥੋੜ੍ਹਾ ਜਿਹਾ ਨਿਰਾਸ਼ ਆ, ਨਿਰਾਸ਼ ਤਾਂ ਐ ਕਹਿੰਦਾ ਸਾਨੂੰ ਤੁਹਾਡੇ ਰਿਸ਼ਤੇਦਾਰੀ ਦਾ ਕਿਆ ਫਾਇਦਾ ਜੇ ਸਾਡਾ ਕੰਮ ਤੁਸੀਂ ਅੱਧ ਵਿਚਾਲੇ ਹੀ ਰੋਲਣਾ। ਤੇ ਫਿਰ ਹੁਣ ਚਲੋ ਮਨਾਉਣ ਵਾਸਤੇ ਹੁਣ ਪਹੁੰਚੇ ਹੋਏ ਆ, ਮਨਾਉਂਦੇ ਆ ਬਾਈ ਨੂੰ। ਤੇ ਇੱਧਰ ਸਾਡੇ ਬਾਈ ਜੀ ਸਰਬਜੀਤ ਸਿੰਘ ਵੀ ਪਹੁੰਚੇ ਹੋਏ ਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਧੰਨਵਾਦ ਆ ਤੇਰਾ।
ਕਾਹਦਾ ਜੀ?
ਵੀ ਇੰਨੀ ਗਰਮੀ 'ਚ ਜਿਹੜਾ ਤੂੰ ਪਰਸੋਂ ਕੰਮ ਕਰ ਗਿਆ, ਅੱਧ ਵਿਚਾਲੇ ਦਾ ਕੋਈ ਚੱਕਰ ਨਹੀਂ ਹੈਗਾ। ਸਾਨੂੰ ਪਤਾ ਵੀ ਅਸੀਂ ਤੇਰੇ ਨਾਲ ਘੁੰਮ ਘੁੰਮ ਕੇ ਸਦਾਈ ਹੋ ਗਏ। ਤੂੰ ਤਾਂ ਕਦੇ ਖੰਭੇ ਦੇ ਉੱਪਰ 40 ਫੁੱਟ, ਕਦੇ ਥੱਲੇ, ਕਦੇ ਤਾਰ ਖਿੱਚੇ, ਪਰ ਬਾਕੀ ਗੁਣੀਆਂ ਦਾ ਗੱਲ ਆ, ਰੋਜ਼ ਕੰਮ ਕਰਦੇ ਹਨਾ।
ਨਹੀਂ, ਉਹ ਤਾਂ ਠੀਕ ਆ, ਬਾਈ ਤਾਂ ਮੈਨੂੰ ਗਾਲਾਂ ਲੱਗਿਆ ਕੱਢਣ।
ਉਹ ਚੱਲ ਉਹ ਤੇਰਾ ਜੀਜਾ ਭਾਈ।
ਨਹੀਂ, ਜੀਜਾ ਤਾਂ ਚਲੋ ਕੱਢਦਾ, ਇੱਧਰ ਜਿਹੜਾ ਛੋਟਾ ਜੀਜਾ ਕੱਢਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਏ, ਭੂਤ ਵਰਗਾ ਰੰਗ ਹੋ ਗਿਆ ਇਹਦਾ। ਗੱਲ ਹੈਗੀ ਐ ਇਦਾਂ ਜੀ, ਕੰਮ ਕਹਿੰਦੇ ਵੀ ਹਾਥੀ ਲੰਘ ਗਿਆ, ਪੂੰਛ ਰਹਿ ਗਈ।
ਪੂੰਛ
ਜੇ ਹੁਣ ਇਹ ਪੂੰਛ ਨੂੰ ਰੜਕਾਉਂਦਾ ਫਿਰੀ ਜਾਊਗਾ, ਉਹਦਾ ਫਾਇਦਾ ਕਿਆ? ਕਰਿਆ ਵੀ ਨਾ ਕਰਿਆ ਇੱਕ ਬਰਾਬਰ ਹੋ ਜਾਣਾ। ਹਾਂ, ਇੱਕ ਖੈਂਚ ਦੱਬਣ ਨੂੰ ਰਹਿੰਦੀ 2 ਘੰਟੇ ਇੱਕ ਤੇ ਕੰਮ ਪਿੱਛੇ ਇਹਨੇ। ਕੱਲ ਇੰਨਾ ਵਧੀਆ ਮੌਸਮ ਤਾਂ ਉਹ ਲੰਘ ਗਿਆ, ਅੱਜ ਦੀ ਅੱਧੀ ਦਿਹਾੜੀ ਲੰਘ ਗਈ, 12 ਵੱਜ ਗਏ ਦਿਨ ਦੇ ਦੁਪਹਿਰੇ। ਹੁਣ ਇਹ ਮੈਨੂੰ ਵੀ ਉਰੇ ਘੜੀਸਾ ਪਾਈ ਫਿਰਦਾ ਧੁੱਪ ਦੇ ਵਿੱਚ, ਆਪ ਤਾਂ ਹੁਣ ਧੁੱਪ ਦੇ ਵਿੱਚ ਇਹਨੇ ਕੰਮ ਕਰਨਾ ਹੀ ਕਰਨਾ। ਹੁਣ ਵਿੱਕੀ ਗਾਲਾਂ ਨਹੀਂ ਕੱਢੂਗਾ ਇਹਨੂੰ, ਹੋਰ ਦੱਸੋ ਇਹਦਾ।
ਉਹ ਇਹਨੂੰ ਕੰਮ ਹੋਰ ਬਹੁਤ ਹੈ, ਇਹ ਵਿਚਾਰਾ ਕਿਆ ਕਰੇ। 70 ਫੋਨ ਤਾਂ ਮਸ਼ੀਨ ਵਾਲਿਆਂ ਨੂੰ ਕੱਲ ਇੱਕ ਪੋਲ ਅੱਗੇ ਪਿੱਛੇ ਕਰਦਾ, ਜਵਾਬ ਕਿਸੇ ਨੂੰ ਨਹੀਂ। ਪੁੱਛ ਲੈ। ਇਹ ਕਹਿੰਦਾ ਹੱਲ ਸਾਰਿਆਂ ਦੇ ਹੋਊਗੇ ਪਰ ਟਾਈਮ ਨਾਲ ਹੋਊਗਾ।
ਹਾਲੇ ਤੇ ਟਾਈਮ ਲੱਗਣਾ ਹੈ, ਪਰ ਹੱਲ ਹੋ ਜੂ।
ਹੱਲ ਹੋਊਗੇ।
ਪਰ ਜਿਹੜਾ ਕੰਮ ਆਪਾਂ ਨੂੰ ਤੁਰੰਤ ਕਰਨਾ ਪੈ ਜਾਵੇ, ਉਹਦਾ ਆਪਾਂ ਕਿਆ ਕਰੂੰਗੇ? ਅੱਜ ਤਾਂ ਹੁਣ ਬਾਈ ਜੀ ਗਾਲਾਂ ਕੱਢਦੇ ਆ ਵੀ ਕੰਮ ਜਿਹੜਾ ਕੱਲ ਨਿਬੜਨਾ ਤੋਂ ਅੱਜ ਕਿਉਂ, ਤੂੰ ਕੱਲ ਕਿਉਂ ਨਹੀਂ ਨਿਬੇੜਿਆ?
ਚੱਲ ਲੱਤਾਂ ਫਸੀਆਂ ਵੀਆਂ, ਕਬੀਲਦਾਰੀ ਆ ਭਾਈ ਸਾਹਿਬ, ਆਪਣੀ ਆਪਣੀਆਂ ਦੇਖਦੇ ਆ। ਤੇ ਚੱਲ ਅਸੀਂ ਵੀ ਚਾਹੁੰਦੇ ਵੀ ਛੇਤੀ ਛੇਤੀ ਕੰਮ ਨਿਬੜ ਕੇ ਸਾਡਾ ਮੀਟਰ ਲੱਗਦਾ ਹੋ ਜਾਵੇ ਤੇ ਉੱਤੇ ਅਗਲਾ ਪ੍ਰੋਸੈਸ ਚਾਲੂ।
ਪਰ ਇੱਕ ਗੱਲ ਆ ਮਾਸੀ, ਐਂ ਦੱਸ, ਧੰਨ ਜਿਗਰਾ ਬਾਈ ਤੁਹਾਡਾ ਜਿਹੜਾ ਗਰਮੀ 'ਚ ਲੱਗੇ ਰਹਿੰਦੇ।
ਉਹ ਯਾਰ, ਇਹ ਤਾਂ ਕੁਛ ਵੀ ਨਹੀਂ ਬਾਈ।
ਪਰ ਬਾਈ ਇੱਕ ਹੋਰ ਗੱਲ ਆ, ਇਹ ਤਾਂ ਹੁਣ ਘਾਟ ਆ, ਜਦ ਕਨੈਕਸ਼ਨ ਖੁੱਲੇ ਹੋਏ ਤੇ ਜਦ ਦਿਨ ਰਾਤ ਇੱਕ।
ਹਾਂ, ਨੀਂਦ ਵੀ ਨਹੀਂ ਆਉਂਦੀ ਬਾਈ।
ਨੀਂਦ ਵੀ ਨਹੀਂ ਆਉਂਦੀ ਜਦ
ਸਾਨੂੰ ਸੌਣੇ ਨਹੀਂ ਦਿੰਦੇ ਬਾਈ ਵਰਗੇ, ਜਿਹੜੇ ਸਾਨੂੰ ਤੋਰੇ ਵਰਗੇ ਫੜ ਲਏ
ਜਿੰਨਾ ਬਾਈ ਚਲੋ। ਮਹਿਕਮੇ 'ਚ ਪਿਆ ਸਮਾਨ, ਇੰਨਾ ਤਾਂ ਇਹਦੇ ਘਰ ਪਿਆ ਤਾ।
ਬਹੁਤ ਪਿਆ ਤਾ ਸਮਾਨ, ਬਹੁਤ।
ਤਾਰਾਂ ਤੂਰਾਂ ਦਾ ਕੋਈ ਅੰਤ ਹੀ ਨਹੀਂ ਤਾ।
ਬਹੁਤ ਕੰਮ ਕਰਿਆ ਬਾਈ, ਬਹੁਤ।
ਹਨਾ?
ਬਾਕੀ ਪੁੱਛ ਬੰਦੇ ਦੀ ਕੰਮ ਨੂੰ ਆ,
ਮਿਹਨਤ। ਹਾਂ,
ਇਹ ਤਾਂ ਫਿਰ ਹੈਗੀ ਆ।
ਚੱਲਦੀ ਦਾ ਨੌ ਸਰਦਾਰੀ ਆ
ਹੁਣ ਤੈਨੂੰ ਰੋਪੜ ਤੇ ਵੀ ਫੋਨ ਆਲੇ, ਚਮਕੌਰ ਸਾਹਿਬ ਤੇ ਵੀ ਆਲੇ ਵੀ ਕੰਮ ਕਰਦੇ ਉੱਥੇ ਉੱਥੇ।
ਵੀ ਕੰਮ ਕਰ ਲੈ ਯਾਰ ਆਪਣਾ। ਪਰ ਹੁਣ ਤਾਂ ਨਹੀਂ ਜਾ, ਅੱਜ ਵੀ ਜਾਣਾ ਤਾਂ ਕੰਮ, ਪਰ ਮੇਰਾ ਬਾਈ ਨੇ ਉਹ ਗਾਲਾਂ ਫੋਨ ਕਰਕੇ ਮੈਂ ਕਿਹਾ ਵੀ ਜੇ ਬਾਈ ਗੁੱਸੇ ਹੋ ਗਿਆ ਤਾਂ ਔਖਾ ਹੋ ਜਾਊ, ਕੰਮ ਤਾਂ ਜ਼ਿੰਦਗੀ ਦੇ ਵਿੱਚ ਮੁੱਕਣੇ ਨਹੀਂ।
ਚੱਲ ਇੱਧਰ ਵੀ ਜ਼ਰੂਰੀ ਆ। ਹਾਂ,
ਜੇ ਬੰਦਾ ਰੁੱਸ ਗਿਆ ਨਾ, ਮਨਾਉਣਾ ਬੜਾ ਔਖਾ, ਨਾਲੇ ਉਹ ਵੀ ਜਵਾਈ,
ਜੇ ਰਿਸ਼ਤੇਦਾਰ ਰੁੱਸ ਗਿਆ ਨਾ ਜਵਾਈ, ਜੇ ਜਵਾਈ ਰੁੱਸ ਗਿਆ ਫਿਰ ਮੁੱਛ ਖੜੀ ਰੱਖੂਗਾ, ਹੁਣ ਤਾਂ ਥੱਲੇ ਹੀ ਰੱਖਦਾ।
ਸਾਰੇ ਪਿੰਡ ਤੋਂ ਰਾਸ ਨਹੀਂ ਆਉਣਾ।
ਸਹੀ ਗੱਲ ਆ।
ਚਲੋ ਬਾਕੀ ਹੁਣ ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣੀਆਂ। ਆਪਾਂ ਤੁਹਾਨੂੰ ਦਿਖਾਈਏ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਆਪਾਂ ਕਰ ਦਈਏ, ਤੇ ਫਿਰ ਬਾਈ ਤੇ ਮਾੜੀ ਮੋਟੀ ਅੱਜ ਪਾਰਟੀ ਪੂਰਟੀ ਲੈਂਦੇ ਆ।
ਹਾਂ, ਨਵੇੜ ਦੇ। ਪਾਰਟੀ ਤਾਂ ਨਹੀਂ ਅਸੀਂ ਭੱਜੇ ਕਦੇ,
ਪਾਰਟੀ ਤਾਂ ਤੈਨੂੰ ਉਦਣ ਵੀ ਕਰਤੀ ਸੀ, ਸਮੋਸੇ ਖਿਲਾ ਤੇ ਠੰਡਾ ਪਿਲਾਤਾ।
ਖਿਲਾ ਤੇ ਠੰਡਾ ਬੜਾ
ਜੇ ਹੁਣ ਤੂੰ ਦਾਰੂ ਤੂੰ ਪੀਂਦਾ ਨਹੀਂ ਭਾਈ, ਦਾਰੂ
ਅੱਜ ਵੀ ਕਰ
ਪੀ ਲੈਣੇ।
ਅਸੀਂ ਪਿਲਾਉਂਦੇ ਵੀ ਨਹੀਂ ਹੈਗੇ।
ਉਹ ਚੱਲ ਬਾਈ ਠੰਡਾ ਤਾਂ ਪਿਲਾ ਦੇ।
ਹਾਂ, ਠੰਡਾ ਤੈਨੂੰ ਪਿਲਾ ਦੂੰਗਾ, ਮੋਟਰ ਤੇਰੇ ਸਰਾਣੇ ਚਲਾ ਦੇਣੀ।
ਠੰਡਾ ਪਿਲਾ ਦੂੰਗੇ।
ਦਿਲ ਕਰਿਆ ਚਬੱਚੇ ਚ ਗੋਤਾ ਮਾਰ ਲਿਆ, ਆਪਣਾ ਕੰਮ ਲੱਗ ਗਿਆ ਕਰਨ।
ਨਹੀਂ ਨਹੀਂ,
ਦਿਲ ਕਰਿਆ ਗੋਤਾ ਮਾਰ। ਅਮਰੂਦਾਂ ਦਾ ਬੂਟਾ ਕੋਲ ਖੜਾ, ਪੱਕੇ ਅਮਰੂਦ ਆ, ਜਦ ਮਰਜ਼ੀ ਖਾ। ਤੈਨੂੰ ਅਸੀਂ ਗਿਣਨੇ ਵੀ ਨਹੀਂ ਬੂਟੇ ਪਰ ਕਿੰਨੇ ਅਮਰੂਦ ਆ, ਜਿੰਨੇ ਮਰਜ਼ੀ ਖਾ ਲਈ।
ਸਾਰਾ ਹੁਕਮ
ਜਿੰਨੇ ਮਰਜ਼ੀ ਖਾਈ ਜਾ ਬੈਠਾ।
ਉਹ ਬੰਦੇ।
ਇੱਕ ਮੇਰਾ ਸੁਣ ਲੈ ਮੇਰੀ ਗੱਲ, ਪਰਸੋਂ ਚੌਥੇ ਮੇਰੇ ਨਾਲ ਮੇਰਾ ਛੋਟਾ ਜਿਹੜਾ ਚੇਲਾ ਸਮਝ ਲਓ ਆਇਆ, ਮੈਂ ਲਾ ਲਿਆ ਉਹਨੂੰ ਕੰਮ ਪਰ ਮਹਾ ਆਪਾਂ ਨੇ ਪੋਲ ਕੱਢਣੇ ਆ ਬਾਈ, ਉਹ ਇੱਕ ਟੱਕ ਇੱਥੇ, ਇੱਕ
ਹਾਂ ਹਾਂ
ਇੱਕ ਉੱਥੇ
ਚਬੱਚੇ ਵਿੱਚ, ਇੱਕ ਇੱਥੇ, ਇੱਕ ਚਬੱਚੇ 'ਚ।
ਹਾਂ।
ਮਹਾ ਤੂੰ ਸਾਰੀ ਉਮਰ ਕੰਮ ਸਿੱਖ ਗਿਆ,
ਉਹ ਤਾਂ ਆਲੇ ਦੁਆਲੇ ਜਦ ਉਹ ਕਹਿੰਦਾ, ਜਦ ਕੰਮ ਮਸ਼ੀਨ ਵਾਲਾ ਕਹਿੰਦੇ ਕਰੇ ਉਹ ਆ ਜਾਓ ਪੋਲੋ ਹੱਥ ਪਾ ਲਓ, ਉਹ ਜਦੋਂ ਇੱਕ ਸਾਈਡ ਪਰ ਪਾਣੀ ਪੀਣ ਲੱਗ ਜੇ ਕਰੇ ਜਾਓ ਕੇ ਮਾਸੀ ਕਹਿੰਦੇ ਉਹ ਮਿੱਟੀ ਪਾਉਣੀ ਕਹੀ, ਉਹਨੇ ਜਦੋਂ ਚੱਕ ਕੇ ਉਹ ਮੈਂ ਪਾਣੀ ਪੀ ਕੇ ਆਇਆ ਹੁਣ।
ਪਾਣੀ ਪੈਂਦਾ। ਆ ਮਾਸੀ ਖਿਜਿਆ ਮੈਂ ਬਹੁਤਾ ਕਰਾ ਆਏ ਨਹੀਂ ਕੰਮ ਸੇ ਕੋਲੇ ਪੁੱਤ।
ਸਿੱਖਿਆ ਨਹੀਂ ਹੋਣਾ। ਐ ਨਹੀਂ ਕੰਮ, ਜਿਹੜੇ ਬੰਦੇ ਦੇ ਪਸੀਨਾ ਨਿਕਲ ਗਿਆ ਸਰੀਰ ਚੋਂ, ਉਹ ਬੰਦਾ ਕਦੇ ਮਾਰ ਨਹੀਂ ਖਾਂਦਾ।
ਹਾਂ ਹਾਂ,
ਹੁਣ ਸਾਨੂੰ ਤਾਂ ਪਰਵਾਹ ਹੀ ਨਹੀਂ ਕਿਆ ਗਰਮੀ ਹੈ, ਕੁਛ ਵੀ ਨਹੀਂ ਹੈਗੀ।
ਉਹ ਦੋ ਬੰਦੇ ਉਹਦੇ ਆਪਣੀਆਂ ਗੱਲਾਂ 'ਚ ਪਏ।
ਉਹ ਉਹਦੀ ਗੱਲ ਕਰਦਾ ਮੈਂ, ਉਹ ਬੈਠਾ ਹੀ ਸਾਹਮਣੇ, ਉਹ ਮੈਂ ਜਿਹੜੀ ਨੀਲੀ ਟੀ ਹੁਣ ਬਹੁਤ ਦੂਰ ਬੈਠਾ, ਤੁਹਾਨੂੰ ਦਿਖਾ ਨਹੀਂ ਸਕਦੇ ਸੀ।
ਉਹ
ਬਾਕੀ ਹੁਣ ਚਲੋ ਕਰਦੀ ਜਿਹੜਾ ਛੋਟਾ ਮੋਟਾ ਕੰਮ ਰਹਿੰਦਾ, ਬਾਕੀ ਤੁਹਾਨੂੰ ਹੁਣ ਬਾਅਦ ਚ ਮਿਲਦੇ ਆਪਾਂ।
ਹਾਂ,
ਅੱਧੇ ਬਾਈ ਨੂੰ ਹੱਕਾ ਮਾਰਦੇ ਆ, ਸਾਨੂੰ ਗਾਲਾਂ ਲੱਗਿਆ ਹੋਇਆ ਕਰਨ, ਬਾਈ ਸਮਾਨ ਵੀ ਦੇ ਦਿਓ ਹੁਣ ਸਾਨੂੰ ਕੱਢ ਕੇ ਜਿੱਦਾਂ ਖੋਲ ਕੇ।
ਤੂੰ ਘਰ ਤੇ ਆਇਆ, ਤੂੰ ਪੁੱਛ ਕੇ ਨਹੀਂ ਆ ਵੀ ਚਾਬੀ ਜਿੰਦਾ ਕਿੱਥੇ ਆ?
ਇਹ ਲੈ ਬਾਈ ਮਾਲਕ ਤੂੰ ਖੜਾ, ਮੈਂ ਕਾਹਨੂੰ ਪੁੱਛਣਾ ਤਾਂ ਯਾਰ।
ਮੈਂ ਨਹੀਂ ਮਾਲਕ ਉਰੇ ਦਾ, ਮੈਂ ਮਾਲਕ ਨਹੀਂ ਹੈਗਾ।
ਮੈਂ ਬਾਈ ਮੇਰੀ ਗੱਲ ਸੁਣ, ਜਿਹੜਾ ਹੁਣ ਖੇਤਾਂ 'ਚ ਖੜਾ ਮਾਲਕ ਕੌਣ ਆ?
ਚਾਬੀ ਭੁੱਲ ਗਏ। ਤੂੰ
ਇਹੀ ਹੈ।
ਇਹੀ ਹੋਊਗਾ ਨਾ।
ਆ ਮਾਲਕ, ਉਹ ਤੂੰ ਆ ਮਾਲਕ ਤੂੰ।
ਹੂੰ
ਊਂ ਨਾ ਮੇਰੇ ਮਗਰ ਕਿਸੇ ਨੂੰ ਲਾ ਦੇ ਬਾਈ, ਮੈਂ ਕੋਈ ਇਹੀ ਆ। ਇੱਕ ਆ ਬਾਈ ਸਾਡਾ ਕੈਮਰਾ ਫੜੀ ਖੜਾ, ਇਹਨੂੰ ਚਾਬੀ ਦਾ ਪਤਾ ਤਾਂ, ਚਾਬੀ ਦੇ ਦੋ ਕਿੱਥੇ ਆ।
ਪਤਾ ਬਾਈ ਨੂੰ ਵੀ ਉਹ ਤੇ ਗਿਆ ਲੈਣ ਸਿੱਧਾ ਟਿਕਾਣੇ ਪਰ ਉਹਦੇ।
ਬਾਈ ਨੇ ਪਹਿਲਾਂ ਹੀ ਫੋਨ ਕਰਤਾ ਵੀ ਇੱਥੇ ਰੱਖਤੀ ਮੈਂ, ਵੀ ਚੱਕ ਲਿਆਓ
ਹੂੰ
ਬਸ ਤੇ ਰੋਜ਼ ਨਵੇਂ ਟਿਕਾਣੇ ਬਦਲ ਹੁੰਦੇ ਰੋਜ਼।
ਰੋਜ਼।
ਹਾਂ
ਸਹੀ ਗੱਲ ਆ, ਪਰ ਅੱਜ ਤਾਂ ਅੱਗੇ ਹੀ ਹੁੰਦਾ ਤਾਂ ਪੇਟਾਂ ਥੱਲੇ ਰੱਖ ਕੇ ਚਾਬੀਆਂ ਚਲੇ ਜਾਓ। ਇਹ ਤਾਂ ਜਾਣ ਦੀ ਦੇਰ ਬਾਅਦ ਤਾਂ ਬਾਅਦ ਚ ਪਤਾ ਲੱਗਣਾ, ਇਹ ਤਾਂ ਸਾਰਾ ਕੁਝ ਅੰਦਰ ਤੇ ਚਲੇ ਵੀ ਗਿਆ ਸੀ।
ਲੈ ਭਾਈ ਚੱਕ ਆਪਣੇ ਸੱਤਾਂ ਸੱਤਾਂ ਦੀਆਂ ਲੰਮ ਗੱਲਾਂ ਸਵਾਹ ਸ਼ੱਕਰ ਸੇਮੀਆਂ ਜਿਹੜੀਆਂ ਤੇਰੀਆਂ ਫਿੱਟ ਕਰਨ ਵਾਲੀਆਂ।
ਚੱਕ।
ਆਹ ਕਿੱਥੇ ਲੱਗਣਾ? ਆਹ ਫੜ, ਆਹ ਤਾਂ ਫੜ ਤੂੰ, ਐਸੀ ਹੈ ਨਾ। ਚੱਲ ਬਾਹਰ ਇਹ ਦੇਖਣਾ ਆਪਾਂ ਨੇ ਡੱਬੇ ਨਾਲ ਪਾਏ ਆ ਜਾਂ ਛੋਲੇ ਪਾਏ ਆ ਕੱਲਾ ਹੁਣ।
ਹੋ ਗਿਆ ਸਮਾਨ ਪੂਰਾ ਵੀਰ?
ਸਮਾਨ ਤਾਂ ਪੂਰਾ ਤਕਰੀਬਨ ਤਾਂ, ਸਮਾਨ ਤਾਂ ਨਹੀਂ ਆਪਣਾ ਘਟਦਾ ਹੈਗਾ।
ਨਟ।
ਮੈਂ ਕਲੰਪ ਦੇਖਦਾ ਯਾਰ ਵੀ ਕਲੰਪ ਤਾਂ ਇੱਕ
ਇੱਕ ਕਲੰਪ ਲੈ ਕੇ ਸੂਰਜ।
ਬੜਾ ਕਲੰਪ ਤਾਂ ਲੰਬਾ, ਇਹਦੇ ਨਾਲ ਦਾ ਲੰਬਾ ਕਲੰਪ, ਲੰਬਾ ਕਲੰਪ ਤਾਂ ਇੱਕ। ਚਲ ਮੈਂ ਦੇਖਦਾ ਲੰਬੇ ਨਟ ਪਾ ਦੂੰਗੇ, ਦਿਮਾਗ ਬਹੁਤ ਦਿੱਤਾ ਰੱਬ ਨੇ, ਐ ਨਹੀਂ ਐ ਤਾਂ ਕੋਈ ਗੱਲ ਨਹੀਂ ਹੈਗੀ। ਹੁਣ ਜਿਹੜਾ ਕਹਿੰਦਾ ਜਿਸੀ ਕਾ ਕੰਮ ਉਸੀ ਕੋਈ ਸਾਜੇ, ਹੁਣ ਪਤਾ ਵੀ ਸਾਨੂੰ ਆਦਤ ਤਾਂ ਪਈ ਹੋਈ ਵੀ ਕਿਹੜਾ ਕੰਮ ਕਿੱਦਾਂ ਹੋਣਾ। ਤੇ ਐ ਨਾ ਲੰਬਾ ਕਲੰਪ ਇੱਥੇ ਇਹ ਐ ਪੈਣਾ।
ਅੱਛਾ।
ਹੁਣ ਇੱਥੇ ਲੰਬੇ ਨਟ ਪਾਉਣੇ ਪੈਣੇ ਆ, ਨਹੀਂ ਉਹ ਸਾਡਾ ਕਲੰਪ ਪਤਾ ਨਹੀਂ ਕਿੱਥੇ ਗਿਆ, ਲੰਬਾ ਕਲੰਪ ਤਾਂ।
ਓਕੇ। ਹੈਗਾ ਤਾਂ ਉਹ ਵਿੱਚ?
ਹਾਂ।
ਅੱਪਰ ਤਾਂ ਨਹੀਂ ਪੈ ਗਿਆ ਰਹੇ ਇਹਨਾਂ ਚ?
ਨਹੀਂ ਨਹੀਂ, ਉਹ ਤਾਂ ਪੂਰੇ ਪੂਰੇ ਦਾ ਕਲੰਪ ਆ ਯਾਰ। ਇਹ ਬਾਈ ਨੇ ਫਿਟਿੰਗ ਤਾਂ ਬੜੀ ਵਧੀਆ ਬਣਾਈ ਹੋਈ ਆ। ਹੁਣ ਆਇਆ ਵੀ ਚੱਲ ਕੋਈ ਲੰਬੇ ਨਟ ਪਾ ਦਈਏ, ਹਨਾ?
ਹੂੰ।
ਲੰਬੇ ਪਾਉਣੇ ਪੈਣੇ ਹੋਰ ਫਿਰ ਕੀ ਕਰੂ।
ਆਪਣੇ ਕੋਲ ਚਾਰ। ਹੁਣ ਤੂੰ ਇੱਥੇ ਹੱਥ ਲਮਕਾਉਂਦਾ ਕਿਆ ਆ ਗਿਆ? ਸਮਾਨ ਲਿਆ।
ਹੱਥ ਲਮਕਾਉਂਦਾ ਆ ਗਿਆ ਕਹਿੰਦਾ।
ਹਾਂ, ਹੱਥ ਲਮਕਾਉਂਦਾ ਕਿਆ ਆ ਗਿਆ? ਫਿਰ ਤੂੰ ਸਮਾਨ ਲਿਆ ਭਾਈ। ਲੰਬੇ ਨਟ ਪਾ ਦਈਏ।
ਪਾ ਦੇ ਬਸ, ਥੱਲੇ ਨੂੰ ਨਾ ਖਿਸਕੇ, ਗੱਲ ਖਤਮ ਹੈ।
ਗੁਰੂ ਘਰ ਫਿਰ ਪੰਜਾਬੀ ਚੱਕ ਲਿਆਉਂਗੇ ਯਾਰ।
ਹਾਂ, ਨਾ ਨਾ, ਫਿਰ ਉਹ ਚਾਬੀ ਚੱਕੀ ਫਿਰੀ ਜਾ ਬਸ।
6 ਮਹੀਨੇ ਬਾਅਦ ਪੰਜਾਬੀ ਮਾਰਦੇ ਕਰਨੀ ਆ।
ਬਸ ਸਭ ਨਾਲ ਕਸੀ ਉਹਨੂੰ ਤਸੱਲੀ ਨਾਲ ਵੀ ਥੋੜਾ ਕਿਤੇ ਖਿਸਕੇ ਨਾ ਮੁੜ ਕੇ।
ਅੱਛਾ।
ਖੋਲ ਲੈ ਇਹਨੂੰ।
ਪੈਰ ਦੀ ਤਾਂ ਵੀ ਤਾਂ ਲੋੜ ਆ, ਪੌੜੀ ਲਾਤੀ ਉਰੇ ਸੀ।
ਨਟ ਵੀ
ਦੇਖਿਆ ਆਇਆ ਚੇਲਾ, ਆਇਆ ਉਸਤਾਦ ਆਇਆ।
ਹਾਂ।
ਠੀਕ ਹੈ, ਤੂੰ ਪੌੜੀ ਬਾਅਦ ਚ ਲਾਉਂਦਾ।
ਮੈਂ ਇੱਥੋਂ ਲਾ ਕੇ ਪਹਿਲਾਂ ਡਿੱਕੇ ਵਿੱਚ ਜਾਊਂਗਾ ਪੈਰ ਲਾਉਂਦਾ, ਮੈਂ ਇੱਥੇ ਡਾਇਰੈਕਟ ਸਿੱਧਾ ਪੌੜੀ ਪਰ ਚੜ ਕੇ ਉੱਥੇ ਪੈਰ ਲਾ ਕੇ ਨਾ ਚੜੂੰਗਾ।
ਹਾਂ
ਲੈ ਮੈਂ ਪੌੜੀ ਤਾਰ ਦਿੰਦਾ, ਦੇਖੀ ਨੇ ਗਿੱਲ ਨੇ ਚੜਨਾ ਇੱਥੇ ਨੂੰ, ਫਾਦੇ ਨੇ ਜਾਣਾ। ਪਰ ਬਾਈ ਠੀਕ ਆ ਅੱਜ ਕੱਲ
ਉਹਦਾ ਪੈਰ ਲੱਗ ਗਿਆ ਖੋਲਣ, ਹੈਗੀ ਬੁੱਗੇ ਪੌੜੀ ਚੱਲ ਆ।
ਨਾ ਪੈਰ ਤੋਂ ਸਿਖਰ ਚਾਹੀਦੇ ਆਪਾਂ ਨੂੰ।
ਨਾ ਗਾਹਾਂ ਉੱਪਰ।
ਅੱਛਾ।
ਹੋਰ ਕਿਆ ਨਟ ਬੋਲਟ।
ਬਸ।
ਕੋਈ ਨਹੀਂ,
ਬੋਲਦਾ ਹੈ ਨਹੀਂ ਉਹ ਦੂਰ।
ਲੈ ਹੁਣ ਇਹ ਮੇਰੀ ਗੱਲ ਕਹੀ ਸੀ ਨਾ, ਕਹਿੰਦਾ ਪੌੜੀ ਕਾਹਤੇ ਲਾਤੀ ਬਾਈ ਤੈਂ।
ਚੜਿਆ ਵੀ ਉਹਦੇ ਪਰ।
ਹੁਣ ਪੁੱਛ ਪੁੱਛੀ ਮੜਿਆ ਹੁਣ। ਹਾਂ, ਹੁਣ ਜਵਾਬ ਨਹੀਂ ਹੋਣਾ ਵੀ ਹਾਂ ਯਾਰ ਬਾਈ ਨੇ ਵਾਕਈ ਫਾਇਦਾ ਕਰਿਆ।
ਹਾਂ,
ਹੁਣ ਇਹਦੇ ਉੱਪਰ ਖੜਨਾ, ਉੱਪਰ ਖੜ ਕੇ ਪੈਰ ਪਾ ਕੇ ਆਰਾਮ ਨਾਲ ਪੈਰ ਪਾ ਕੇ ਆਊਗਾ। ਕਿੱਥੇ ਇੱਥੇ ਨਹੀਂ ਜਾਣਾ ਤਾਂ ਇਹਨੇ ਕਹਿੰਦੇ ਨੇ।
ਹਾਂ।
ਗੱਲ ਵੱਖੀ ਹੈ।
ਹਾਂ, ਹੁਣ ਆਹ ਦੰਦੜੀਆਂ ਕੱਢ ਕੇ ਦਿਖਾ ਇੱਧਰ ਨੂੰ ਕੈਮਰੇ 'ਚ ਨੂੰ ਵੀ ਹਾਂ ਬਾਈ ਮੈਂ ਸੱਚ ਬੋਲਿਆ।
ਹਾਂ।
ਮਾਰਦਾ ਗੱਲਾਂ ਨੂੰ, ਤੇਰੀ ਉਮਰ ਜਿੰਨੀ ਹੋਊਗੀ ਉਨੇ ਕਨੈਕਸ਼ਨ ਕਰਤੇ ਅਸੀਂ।
ਹੂੰ, ਬੱਦੇ ਹੋਣੇ ਉਹਦੇ ਨਾਲ ਫਿਰ।
ਬਸ ਇਹ ਵੀ ਨਹੀਂ, ਹਾਂ ਇਹ ਵੀ ਹੋ ਸਕਦਾ ਜੀ। ਬਸ ਸੂਰਜ ਖੜਦਾ ਜਾਣਾ ਨਾ ਕਸੀਂ।
ਲੈ ਭਾਈ, ਨਟ ਹੋ ਗਿਆ ਕਸ।
ਦੂਈ ਸਾਈਡ ਵਾਲਾ ਵੀ ਪਾਉਣਾ ਨਟ।
ਕਰੰਟ ਤਾਂ ਨਹੀਂ ਹੈ।
ਲੈ ਇਹ ਲੈ ਲੋ, ਕਰ ਲੋ ਫਕੀਰ ਮਨ।
ਇਹ ਲੈ ਲੋ, ਬਸ ਸਿੱਖ ਗਿਆ ਕੰਮ ਸਾਰੇ ਹੀ, ਕੰਮ ਸਾਰੇ ਸਿੱਖ ਗਿਆ।
ਗਰਮੀ ਬਹੁਤ ਹੈ, ਛੇਤੀ ਕਰੋ।
ਖਾਓ ਤਾਂ ਜੁੱਤੇ ਜਿਹਾ ਪਾ ਕੇ ਚੜ ਵੀ ਗਿਆ ਉੱਪਰ।
ਬਸ ਚੜਨਾ ਹੀ ਆ ਉਹਨੇ, ਪੁੱਛ ਕੇ ਤਾਂ ਉਹਨੇ ਪੁੱਛਣਾ ਹੀ ਆ ਵੀ ਕਿਆ ਕਰੀਏ।
ਸੂਰਜ ਨੂੰ ਜ਼ਿਆਦਾ ਨਾ ਕਰੇ।
ਚੱਲ।
ਜਿਹੜਾ ਪੈਪ ਆ, ਪੈਪ ਜਾਣਾ ਉੱਪਰ, ਠੀਕ ਆ? ਇਹ ਜਾਣਾ ਘੋੜਾ ਵੀ ਉੱਪਰ।
ਇੱਥੇ ਜੇ ਚਾਹੀਦਾ, ਇਹਨਾਂ ਉੱਪਰ ਵੀ ਨਹੀਂ ਲਿਜਾਣਾ ਤਾ।
ਲਓ ਬਾਈ।
ਪੈਪ ਛੋਟਾ ਹੈ।
ਇਹਦੇ ਨਾਲ ਦਾ ਨਟ ਹੈ ਨਹੀਂ।
ਅੱਛਾ।
ਕਿਆ ਦਵਾਂ ਹੁਣ ਤੈਨੂੰ?
ਫੜਾਓ, ਨਟ ਦੇ ਦੋ।
ਲਓ ਜੀ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਡਾ ਹੋ ਗਿਆ ਜੀ ਕੰਮ ਫਤਿਹ। ਬਾਕੀ ਕੰਮ ਰਹਿ ਗਿਆ ਹੁਣ ਬਿਜਲੀ ਬੋਰਡ ਦਾ ਜੀ, ਜਿਵੇਂ ਹੁਣ ਮੇਨ ਤਾਰਾਂ ਰਹਿ ਗਈਆਂ ਜੰਪਰ ਲਾਉਣ ਤੇ, ਤੇ ਮੀਟਰ ਰਹਿ ਗਿਆ। ਹੁਣ ਜੇ ਹੁਣ ਮਾੜੀ ਮੋਟੀ ਬਾਈ ਨੂੰ ਕੋਈ ਹੁਣ ਖੜਾ ਜੀ ਕੋਲ ਸਾਡੇ ਬਾਈ, ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਸਾਨੂੰ ਸ਼ੇਅਰ ਔਰ ਦੱਸ ਵੀ ਸਕਦਾ, ਕਿਉਂਕਿ ਚੱਲਦੇ ਕੰਮ ਦੇ ਵਿੱਚ ਬੰਦਾ ਅਣਗਹਿਲੀਆਂ ਤੇ ਗਲਤੀਆਂ ਵੀ ਕਰ ਸਕਦਾ। ਬਾਈ ਹੁਣ ਸ਼ਾਂਤ ਸੁਭਾਅ ਦਾ।
ਕਰਤਾ ਕੰਮ ਤਾਂ ਬਿਲਕੁਲ ਓਕੇ ਆ।
ਜੇ ਤੁਹਾਨੂੰ ਕੋਈ ਲੱਗਦਾ ਹੈ ਤਾਂ ਸਾਨੂੰ ਮਾੜਾ ਜਿਹਾ ਪਲੀਜ਼ ਦੱਸ ਦਿਓ ਮੇਰਾ ਬਾਈ ਬਣ ਕੇ।
ਨਾ ਨਾ, ਓਕੇ ਆ ਨਾ ਬਿਲਕੁਲ। ਇੱਕ ਫਿਊਜ਼ ਲੱਗਣ ਨੂੰ ਰਹਿੰਦਾ ਉੱਪਰ ਤੇਰਾ ਬਸ।
ਚਲੋ।
ਉਹ ਫਿਊਜ਼ ਦਾ।
ਅਰਥ ਉਰਥ ਚੈੱਕ ਕਰ ਲਓ ਆਪਣੇ।
ਹਾਂ।
ਮੇਨ ਦਾ ਅਰਥ ਹੁੰਦੇ ਆ।
ਅਰਥ ਤਾਂ ਸਾਡੇ ਵਾਸਤੇ ਕੋਈ ਘਟੇ ਕੰਮ ਕਰਕੇ ਜਾਣਾ।
ਬਾਈ ਪਤਾ ਕਿਆ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਚੱਲਦੇ ਕੰਮ ਦੇ ਵਿੱਚ ਕੋਈ ਭੁੱਲ ਵੀ ਸਕਦਾ।
ਨਾ ਨਾ, ਓਕੇ ਆ ਸਾਰਾ ਕੁਝ ਹੋਇਆ ਵਾ।
ਹਰ ਤਾਂ ਆਪਾਂ ਨੇ ਇਹ ਵੀ ਕਰਤਾ, ਇੱਕ ਉਹ ਸੁੱਚ ਪਰ ਵੀ ਕਰਤਾ, ਘੋੜੇ ਪਰ ਵੀ ਕਰਤਾ।
ਹਾਂ।
ਆਪਣੇ ਵੱਲ ਤੇ ਹੀ ਆਪਾਂ ਨੇ ਰਿਸ਼ਤੇਦਾਰ ਸਮਝ ਕੇ ਨਹੀਂ, ਅਸੀਂ ਆਪਣਾ ਸਮਝ ਕੇ ਕਰਿਆ। ਰਿਸ਼ਤੇਦਾਰੀ ਦਾ ਕੱਚ ਛੱਡ ਦਿੰਦਾ ਵੀ ਅਗਲਾ ਕੱਲ੍ਹ ਨੂੰ ਵੀ ਬੁਲਾ ਲੂਗਾ ਨਾ, ਐਦਾਂ ਨਹੀਂ ਆਪਾਂ ਨੇ ਕਰਨਾ।
ਹੂੰ।
ਇਹ ਸਾਡਾ ਆਪਣਾ ਕੰਮ ਆ ਜੀ।
ਹੂੰ।
ਆਪਣਾ ਸਮਝ ਕੇ ਕਰ ਰਹੇ ਆ ਜੀ ਅਸੀਂ, ਕਿ ਨਹੀਂ ਜੀ?
ਆ ਤੇਲ ਡੁੱਲ ਗਿਆ।
ਹਾਂ, ਇਹ ਉੱਪਰ ਤੇ ਆ ਉਹ ਖੋਲਿਆ ਤਾਂ ਨਟ, ਉਹਦੇ ਕਰਕੇ ਡੁੱਲ ਗਿਆ, ਤਾਂ ਕੋਈ ਉਹ ਨਹੀਂ ਹੁੰਦਾ ਤਾਂ।
ਹੂੰ। ਕੋਈ ਚੱਕਰ ਨਹੀਂ।
ਨਾ ਨਾ, ਕੋਈ ਨੁਕਸਾਨ ਨਹੀਂ ਹੁੰਦਾ ਇਹਨੂੰ ਤਾਂ।
ਦਾ ਉਧਰੋਂ ਫਿਊਜ਼ ਵਾਸਤੇ ਤਿਆਰ ਲੱਗਿਆ ਵਾ ਤਿਆਰ ਕਰਨ ਤੇਰਾ ਆੜੀ ਚੇਲਾ ਤੇਰਾ ਕਹਿੰਦਾ ਮੈਂ ਕਰ ਦੂੰ।
ਠੀਕ ਆ। ਹਾਂ, ਫਿਊਜ਼ ਲਾਉਣੇ ਆ
ਤੇਰਾ
ਲਾਉਣੇ
ਤਾਂ ਮੈਂ ਉਹੀ ਗੱਲ, ਅੱਛਾ।
ਚੱਲ ਜੂਗੀ ਤਾਰ ਆ।
ਫਿਊਜ਼ ਬਈ ਮੈਨੂੰ ਕਿਆ ਪਤਾ ਬਣਾ ਕੌਣ ਰਿਹਾ।
ਹੂੰ ਹੂੰ। ਤੇਰਾ ਚੇਲਾ ਬਣਾ ਰਿਹਾ।
ਫਿਰ ਉਹੀ ਗੱਲ ਕਰਦਾ, ਫਿਰ ਉਹਨੂੰ ਜ਼ਿਆਦਾ ਪਤਾ ਹੋਊਗਾ ਕਿ ਮੈਨੂੰ ਪਤਾ ਹੋਊਗਾ?
ਨਹੀਂ ਨਹੀਂ, ਤੈਨੂੰ ਪਤਾ ਹੀ ਤਾਂ ਤਾਂ ਉਹਨੂੰ ਦੱਸਿਆ ਹੀ ਹੋਣਾ ਉਹਨੇ, ਤਾਂ ਹੀ ਬਣਾਉਣ ਲੱਗ।
ਉਹਨੂੰ ਪਤਾ ਹੋਊਗਾ ਨਾ, ਤਾਂ ਹੀ ਲਾ ਰਿਹਾ ਉਹ। ਨਾ ਮੈਂ ਤਾਂ ਕਿਹਾ ਹੀ ਨਹੀਂ ਹੋਊਗਾ ਇੱਕਣ।
ਹਾਂ
ਮੇਰੇ ਮੂੰਹ ਪਰ ਕਰਾਓ, ਪੁੱਛੋ।
ਹਾਂ, ਵੀ ਤੈਨੂੰ ਦੱਸਿਆ ਤਾਂ ਵੀ ਆ।
ਤੁਸੀਂ ਕਿਹਾ ਵੀ ਤਾਰ ਦੇਖ ਲੈ ਕੋਈ ਉਰੇ ਪਈ ਫਿਊਜ਼।
ਕੋਈ ਤਾਰ ਦੇਖ ਲਾ।
ਬਾ ਫਿਰ ਆਹ ਦੇਖ ਲਈ ਮੈਂ।
ਤੈਂ ਆਹ ਦੇਖ ਲਈ।
ਹਾਂ।
ਫਿਊਜ਼ ਬਣਾਉਣ ਨੂੰ ਤਾਂ ਨਹੀਂ ਮੈਂ ਤੈਨੂੰ ਕਿਹਾ ਵੀ ਇਹਦਾ ਹੀ ਬਣਾ ਦੇ।
ਹੁਣ ਤਾਰ ਦੇ ਉਹ ਪਤਲੀ ਤਾਰ ਹੈ, ਮੈਨੂੰ ਪਤਾ ਲੱਗ ਜਾਣੀ ਹੈ।
ਹੂੰ।
ਹਾਲੇ ਤੱਕ ਇਹਨੂੰ ਐ ਨਹੀਂ ਪਤਾ ਲੱਗੇ ਵੀ ਤਾਰ ਪਤਲੀ ਹੈ ਕਿ ਨਹੀਂ।
ਪਤਲੀ ਤਾਰ ਮੈਨੂੰ ਪਤਾ ਲੱਗ ਜਾਣੀ ਹੈ।
ਚੱਲ ਕੋਈ ਗੱਲ ਨਹੀਂ, ਮੈਂ ਮੰਨ ਗਿਆ ਗਰਮੀ ਆ, ਗਰਮੀ ਜ਼ਿਆਦਾ।
ਲੱਗਣੀ ਨਹੀਂ ਹੈ।
ਲੈ
ਫੇਰ
ਲੱਗ ਜਾਣੀ, ਇੱਕ ਸਿੰਗਲ ਤਾਰ ਕੱਢਣੀ ਪੈਣੀ ਵਿੱਚ ਤੇ ਬਸ।
ਆਹੋ, ਤਾਂ ਹੀ ਤਾਂ ਛੱਡ ਰਿਹਾ ਮੈਂ।
ਹਾਂ,
ਅੱਛਾ ਠੀਕ ਆ।
ਕੰਮ ਸਰ ਜਾਣਾ ਆਪਣਾ।
ਆਪਣੇ ਵਾਲੇ ਫਿਊਜ਼ ਪਤਾ ਨਹੀਂ ਕਿੱਥੇ ਗਿਆ, ਇੱਥੇ ਟੰਗੇ ਹੋਏ ਤੇ ਤਾਰ ਉਹ।
ਯਾਰ ਕੱਦੇ ਉਹਦਾ ਪੁਰਾਣੀ ਗੱਲ ਆ।
ਨਾ ਕੱਦੀ ਪੁਰਾਣੀ ਗੱਲ ਆ,
ਹੂੰ।
ਹੋਰ ਪੁਰਾਣੀ ਗੱਲ ਆ, ਪਹਿਲਾਂ ਟੰਗੇ ਹੁੰਦੇ ਸੀ, ਹੁਣ ਕਿੱਥੇ ਆ?
ਕੱਦੀ ਕੀ ਗੱਲ ਆ, ਕੱਦੀ ਲੈ ਕੱਦੀ ਕੁ ਪੁਰਾਣੀ ਗੱਲ ਆ, 2 ਸਾਲ ਹੋਏ ਜੀ ਮੋਟਰਸਾਈਕਲ ਲਿੱਤੇ ਨੂੰ,
ਫਿਰ ਪੁਰਾਣੀ ਹੋ ਗਈ।
ਇਹ ਪੁਰਾਣੀ ਹੋ ਗਈ।
ਮੈਂ ਦੱਸਦਾ ਉਹਨੂੰ 6 ਮਹੀਨੇ ਹੋਏਗੇ ਸਿਆਲਾ
ਹੂੰ
ਨਹੀਂ ਨਹੀਂ, ਬਹੁਤ ਬੜਾ ਕੁੱਟ ਜਿਹਾ ਬੰਨਿਆ ਹੋਇਆ ਤਾਂ ਮੈਂ ਹੁਣ ਵੀ।
ਸਿਆਲਾ ਲੰਘਿਆ ਵਾ।
ਉਹ ਹਾਂ ਠੀਕ ਆ, ਉਹ ਅੰਕਲ ਨੂੰ ਦੇ ਆਇਆ ਤਾਂ ਮੈਂ ਭਾਈ, ਉਹ ਫਿਊਜ਼ ਜਿੱਥੇ ਲਾ ਕੇ ਆਏ ਤੇ ਆਪਾਂ ਸੰਧੂਆ
ਹੁਣ ਤਾਂ ਮੈਂ ਦੇਖ ਫੇਰ ਮੈਂ ਉਹ 6 ਮਹੀਨੇ ਹੋ ਗਏ ਸਿਆਲਾਂ 'ਚ ਲਾ ਕੇ ਆਏ ਤੇ ਨਾ, ਉਹ
ਉਹਨੂੰ ਦੇ ਆਇਆ ਤਾਂ ਮੈਂ।
ਹੂੰ ਹੂੰ
ਗੱਲ ਆ ਗਈ ਨਾ ਉੱਥੇ।
ਨਹੀਂ ਹੁਣ ਦੀ ਉਹ ਗੱਲ ਆ, ਸਿਆਲਾਂ ਦੀ ਤਾਂ ਨਹੀਂ ਹੈਗੀ। ਚੱਲ ਤੇਰੇ ਸਿਆਲਾਂ ਗਰਮੀ ਤੈਨੂੰ ਸੇਮ ਹੀ ਆ।
ਤੇ ਜਿਹੜਾ ਮੰਨਣਾ ਬੁਲਾ ਦੇ ਕਿੱਥੇ
ਹੂੰ।
ਆ ਪਿਆ ਮੋਟਰਸਾਈਕਲ ਮੂਹਰੇ ਤਾਰ।
ਮੈਂ ਚੱਲਦਾ ਬਾਹਰ ਲਾ ਗਿਆ ਨੀਚੇ।
ਫਿਰ ਛਿੱਲ ਦੇ ਤੂੰ।
ਉਹਨੂੰ ਆਪਣੀ ਛਿੱਲਣੀ, ਤੂੰ ਆਪਣੀ ਛਿੱਲ। ਤੈਨੂੰ 10 ਮਿੰਟ ਹੋ ਗਏ ਲੱਗੇ ਨੂੰ ਛਿੱਲੇ ਨੂੰ, ਉਹਨੇ ਤੇਰੇ ਆਹ ਟੱਕ ਟੁੱਕ ਜਿਹੇ ਨੂੰ ਨਾਲ ਉਹਨਾਂ ਨੇ ਛੱਤ ਤਾਰ ਛਿੱਲ ਕੇ ਫਿਊਜ਼ ਵੀ ਲਾਇਆ ਹੋਣਾ। ਉਸਤਾਦ ਤਾਂ ਫਿਰ ਉਸਤਾਦ ਹੀ ਲੈ, ਕਿਹੜੇ ਹਿਸਾਬ ਨਾਲ ਜਾਂਦਾ ਵੱਢਦਾ ਉਹ ਚੂਹੇ ਵਾਂਗ ਲੈ। ਦੰਦ ਪਤਾ ਕਿਹੋ ਜਿਹੇ ਤਿੱਖੇ ਪਏ ਲੈ। ਉਹ ਨਾ ਪੰਪਾਂ 'ਚ ਤੋੜੇ ਨਾ ਲਈ ਕੋਈ ਦੰਦੇ ਬਾਹਰ ਆ ਜਾਵੇ ਨਾਲ।
ਨਾ ਨਾ, ਮੈਨੂੰ ਆਪਣੀ ਮੁੱਛ ਦਾ ਵੀ ਹੈ ਜਾਂ ਬਾਲ ਵਿੱਚ ਆ ਜਾਂਦਾ ਵੀ ਤਕਲੀਫ ਜ਼ਿਆਦਾ ਹੁੰਦੀ ਹੈ।
ਹਾਂ। ਹਾਂ। ਦੂਈ ਸਾਈਡ ਨੂੰ ਛੱਲਾ, ਦੂਈ ਸਾਈਡ ਨੂੰ ਹੁਣ। ਲੈ।
ਬਹੁਤ ਬਹੁਤ ਬਹੁਤ।
ਜ਼ੋਰ ਤਾਂ ਲਾ ਤਰ, ਤੂੰ ਵਿਚਾਲੇ ਹੀ ਫਸਿਆ ਬਾਜੇ।
ਬਾਹ ਹੋਈ ਚੱਲੂ।
ਕਿੱਥੇ ਛਿੱਲੋਗੀ ਤੇ ਤਾਂ ਅੱਧ ਭਰਿੰਡੇ ਹੀ ਫਿਰਦਾ, ਉਹਨੇ ਲਾ ਵੀ ਦਿੱਤਾ ਕੰਮ। ਫਿਰ ਉਸਤਾਦ ਤਾਂ ਉਸਤਾਦ ਹੀ ਹੁੰਦਾ, ਐਵੇਂ ਥੋੜੋ ਯਾਰ।
ਇਹ ਬਾਈ ਤੈਨੂੰ ਪਤਾ ਆਪਣੀ ਆਕੜ ਜ਼ਿਆਦਾ ਪਵਾਉਂਦਾ ਫਿਰ ਇਹ।
ਹਾਂ।
ਲੈ।
ਹੱਸੀ ਜਾਂਦਾ ਆ ਉਹਦੇ ਵਾਂਗ ਬਾਜੇ ਬੰਦੇ ਵਾਂਗ ਦੰਦ 'ਚ ਕੱਢੀ ਜਾਂਦਾ।
ਆ ਚੱਕ ਫਿਊਜ਼। ਬਾ ਆਹੀ ਕੋ ਕਰਨਾ ਇਹ, ਦੇਖੀ ਲੈ।
ਮੇਰਾ ਇਹ ਚੜ ਜਾਂਦਾ।
ਲੈ
ਚੜ ਜਾਂਦਾ ਕਹਿੰਦਾ।
ਦੇਖਿਆ,
ਉਹਨੇ ਕਾਦ ਉੱਪਰ ਤੇ ਉੱਤਰ ਗਿਆ ਕਿ ਤੂੰ ਕੱਦਾ ਲੱਗਿਆ ਵਾ ਤਾਰ ਛਿੱਲਣ, ਉਹਨੇ ਛਿੱਲ ਵੀ ਦਿੱਤੀ ਜੇ ਕਹਿੰਦਾ ਚੜ ਜਾਂਦਾ। ਕਿੰਨੇ ਹਜ਼ਾਰ ਵੋਲਟ ਹੈ ਇਹਦੇ ਚ ਨੂੰ ਕ੍ਰਾਸ ਹੋਣੀ, ਦੇਖ ਲੈ ਤਾਰ ਚ ਨੂੰ।
11,000।
ਕਿਆ ਸਿਸਟਮ ਆ ਦੇਖ ਲੈ, ਇੰਨੇ ਕੁ ਚ ਨੂੰ ਵੀ ਕ੍ਰਾਸ ਹੋ ਕੇ ਨਾ ਸਾਰਾ ਕੁਝ ਚਲਾਉਣਾ ਅੱਗੇ।
ਆਹੀਂ ਕਹਿ ਰਹੇ ਵੀ ਤਾਂਬਾ ਛੇਤੀ ਛੇਤੀ ਖਤਮ ਨਹੀਂ ਹੁੰਦਾ।
ਹਾਂ।
ਠੀਕ ਆ,
ਬਸ ਤੁਸੀਂ ਕਰਤਾ ਖਤਮ, ਕਿੱਥੇ ਹੋ ਜੂਗੇ?
ਤੁਸੀਂ ਕਰਤਾ ਖਤਮ ਕਿੱਥੋਂ ਹੋ ਜਾਊਗਾ ਇਹ?
ਉਸਤਾਦ ਨੂੰ ਪੰਪ ਮਾਰਦਾ ਹੁਣ ਇਹ।
ਮੇਰੀ ਬੇਇੱਜ਼ਤੀ ਹੋ ਗਈ, ਮੇਰੀ ਬੇਇੱਜ਼ਤੀ ਹੋ ਗਈ।
ਇਹ ਹਵਾ ਦੀ ਛੇਤੀ ਆ ਜਾਂਦਾ ਵੀਰਾ।
ਵੀਰਾ ਨੀ ਹਵਾ ਚ ਆਉਂਦਾ ਹੈਗਾ।
ਤੇਰੇ ਵਰਗੇ ਬਥੇਰੇ ਆਲੇ ਇੱਥੇ।
ਪੌੜੀ ਕਿੱਥੇ ਆ?
ਪੌੜੀ ਉਧਰ ਹੀ ਪਈ ਇਹਦੇ। ਚੜ ਜਾ, ਪੈਰ ਲਾ ਕੇ ਐਂ ਫੜ ਕੇ ਚੜ ਹੋ ਜਾਣਾ ਤੇ ਇੰਨੀਆਂ ਸਪੋਰਟਾਂ ਨਾਲ।
ਹਾਂ ਬਸ
ਹੁਣ ਪੌੜੀ ਭਾਲਦਾ ਇੱਥੇ ਗਰਮੀ ਦੇ ਵਿੱਚ।
ਹੁਣ ਫਿਊਜ਼ ਵੀ ਦੇਖ ਲੂੰਗੀ ਵੀ ਸਹੀ ਲਾ ਕੇ ਆਊਗਾ ਕਿ ਉੱਪਰ ਹੀ ਤਾਰ ਨੂੰ ਲਾ ਕੇ।
ਉਹ ਕਹਿੰਦਾ 10 ਵਾਰ 10 ਵਾਰ ਬੱਦਲ ਆ ਲਿਆ, 10 ਵਾਰ ਚੱਲ ਗਿਆ, ਕਦੇ ਹਵਾ ਚੱਲ ਪੈਂਦੀ, ਹੁਣ ਫੇਰ ਅੱਗ ਵਰਗੀ ਧੁੱਪ ਨਿਕਲੀ ਵੀ ਹੈ।
ਚਲੋ ਹੁਣ ਤਾਂ ਸਭ ਕੁਝ ਹੀ
ਦੱਸ ਦੇ ਇਹਨੂੰ ਕਿੱਧਰ ਨੂੰ ਲਾਉਣੇ ਆ। ਇੱਥੇ ਲਾਉਣਾ ਇਹਨੂੰ ਇਹ। ਹਾਂ, ਵੈਰੀ ਗੁੱਡ।
ਐ ਟਾਈਟ ਜਿਹਾ ਕਰਕੇ ਰੱਖੀ ਬਸ। ਹੁਣ ਇਹਨੂੰ ਲਪੇਟ ਦੇ ਸਾਰੇ ਹੀ। ਢਿੱਲ ਰੱਖ, ਢਿੱਲ ਢਿੱਲ ਢਿੱਲ।
ਬਹੁਤ ਆ ਬਸ ਇੰਨੀ। ਹਾਂ।
ਹਾਂ, ਢਿੱਲ ਚਾਹੀਦੇ, ਮਾੜੀ ਮੋਟੀ ਹਵਾ ਚੱਲੇ ਤਾਂ ਇਹ ਹਿਲਦਾ ਰਹੇ ਬਸ, ਟੁੱਟੇ ਨਾ।
ਚੱਲ। ਟੁੱਟੇ ਨਾ ਬਸ।
ਜ਼ਿਆਦਾ ਲਾਉਣਾ ਫਿਰ ਤਾਂ ਆਹੀ ਲਾਇਆ ਲੈ।
ਬੜੀ ਉਤਾਰ ਲਾ ਦੇ।
ਆ ਲੈ ਬਾਈ।
ਲੋੜ ਨਹੀਂ ਹੈ ਐਡੀ ਕਿਆ ਕਰਨੀ ਤੇ ਟਰਾਂਸਫਾਰਮ ਦੇ ਪੜਾਕੇ ਬੁਲਾ ਦੇਣੇ ਇਹਨਾਂ ਦੇ, ਕਿਤੇ ਸ਼ਾਰਟ ਸਰਕਟ ਹੋ ਗਿਆ ਕਿਤੇ ਵੀ।
ਆਪਾਂ ਨੂੰ ਨਾ ਮੇਨ ਪੁਆਇੰਟ ਪਤਾ ਕਿਆ ਹੁੰਦਾ ਵੀ ਬਹੁਤ ਜੱਟ ਜ਼ਿਮੀਦਾਰ ਭਾਈ ਇਹੋ ਜਿਹੇ ਹੁੰਦੇ ਆ ਸਾਡੇ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੇ ਨਾ ਇੰਨੇ ਇੰਨੇ ਮੋਟੇ ਲਾਉਣੇ ਆ।
ਹੂੰ। ਮੋਟੀਆਂ ਤਾਂ ਹਾਂ, ਉਹ ਪੜਾਕੇ ਹੀ ਮਾਰਦੇ ਫਿਰ ਉਹ।
ਫਿਰ ਬਾਅਦ ਚ ਪਤਾ ਕਿਆ ਕਹਿਣਾ ਜੀ, ਸਾਡਾ ਟਰਾਂਸਫਾਰਮ ਉੜ ਗਿਆ।
ਹਾਂ, ਉੜਨਾ ਹੀ ਹੈ।
ਉੜਨਾ ਹੀ ਆ। ਇਹ ਇਹੋ ਜਿਹੀ ਚੀਜ਼ ਆ ਵੀ ਇਹ ਉੜਨੀ ਜ਼ਰੂਰੀ ਆ, ਕਿਉਂ ਕਾਹਤੇ ਤੁਹਾਡੇ ਟਰਾਂਸਫਾਰਮਰ ਔਰ ਤੁਹਾਡੀ ਮੋਟਰ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ।
ਹਾਂ, ਫਿਊਜ਼ ਉੜ ਕੇ ਸਰ ਜਾਵੇ।
ਹਾਂ, ਹਲਕਾ ਜਿੰਨਾ ਫਿਊਜ਼ ਲੱਗੇ ਉਨੀ ਸੇਫਟੀ ਆ।
ਹਾਂ, ਲਾਈਟ ਘੱਟ ਵੱਧ ਹੁੰਦੀ ਜੇ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ।
ਕੁਝ ਵੀ ਹੋ ਸਕਦਾ, ਕੋਈ ਪਿੱਛੇ ਫਾਲਟ ਪੈ ਜਾਵੇ, ਫਿਊਜ਼ ਨਾ ਉੜੇ, ਤੁਹਾਡੀ ਮੋਟਰ ਜਾਂ ਤੁਹਾਡਾ ਟਰਾਂਸਫਾਰਮ ਗਿਆ।
ਹਾਂ ਹਾਂ ਹਾਂ,
ਚਲੋ ਫਿਰ।
ਹੂੰ
ਵੀ ਉਹ ਹਿਸਾਬ ਨਾਲ ਇੰਨਾ ਕੁ ਫਿਊਜ਼ ਉਨਾ ਕੁ ਹਲਕਾ ਲਾਓ ਵੀ ਜਿੰਨਾ ਕੁ ਪਤਾ ਵੀ ਵੱਜੀ ਚੀਜ਼ ਜਦੇ ਉੜ ਜਾਵੇ, ਕੋਈ ਜਾਨਵਰ ਵੱਜਿਆ ਜਦੇ ਉੜ ਜਾਵੇ।
ਹੂੰ ਹੂੰ।
ਜਿਹੜਾ ਉੜਨਾ ਨਹੀਂ, ਕਈ ਵਾਰ ਟਰਾਂਸਫਾਰਮ ਵੀ ਸੜ ਜਾਂਦੇ ਆ, ਮੋਟਰਾਂ ਵੀ ਨੁਕਸਾਨ ਹੋ ਜਾਂਦੀ, ਕੁਝ ਵੀ ਹੋ ਸਕਦਾ ਜੀ, ਚੱਲਦੀ ਚੀਜ਼ 'ਚ ਕੁਝ ਵੀ ਹੋ ਸਕਦਾ।
ਕਿਤੇ ਵੀ ਸ਼ਾਰਟ ਸਰਕਟ ਹੋਵੇ, ਇੱਧਰ ਸ਼ਾਰਟ ਸਰਕਟ ਹੋ ਜਾਵੇ ਤਾਂ ਵੀ। ਹਾਂ ਹਾਂ, ਤੂੰ ਲਾਇਆ ਫਿਊਜ਼?
ਚੱਲੀਏ ਹੁਣ ਘਰ ਨੂੰ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਜਾ ਕੇ ਸੁੱਖੋ ਭੈਣ ਜੀ ਦੇ ਘਰੇ
ਮੋਟ ਨਾ ਕੇ ਚੱਲਦੇ ਆ।
ਲਾਈਟ ਤਾਂ ਹੈ ਨਹੀਂ
ਨਾ ਕੇ
ਲੈਟ ਹੈ ਨੀ।
ਤੇ ਬੱਚੇ 'ਚ ਪਾਣੀ ਹੈਗਾ ਉੱਥੇ, ਘਰ ਵਾਲੀ ਮੋਟਰ ਬਣਾ ਲਈ।
ਉੱਥੇ ਤੈਨੂੰ ਫਰਸ਼ ਪਰ ਚੱਲਣਾ ਪੈਂਦਾ ਉੱਥੇ ਨਾ ਲਈ।
ਨਹੀਂ, ਫੇਰ ਤਾਂ ਘਰੇ ਜਾ ਕੇ ਨਹਾਉਂਗੇ ਮੋਟਰ।
ਹਾਂ,
ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਲਬੜ।
ਕੋਈ
ਕੋਈ ਨਾ।
ਹੁਣ ਇੱਥੇ ਕਿਆ ਕਹਣਾ ਮੈਂ ਤਾਂ ਬਿਜ਼ਨਸ ਤੋਂ ਲੱਗਿਆ।
ਜਾਂ ਤੁਸੀਂ
ਉਹ ਪਾਈ ਯਾਰ ਲੈ
ਮੈਂ ਕਿਹਾ ਸੀ ਸ਼ੇਅਰ ਬਾਜ਼ਾਰ ਦੇ ਵਿੱਚ ਲੈ ਲਿਆ ਆਪਾਂ ਨੇ ਉਹ।
ਹਿੱਸਾ ਦੇਖੀ ਜਾਓ ਵੀ ਜਿੱਤਦੇ ਕਿ ਹਾਰਦਾ।
ਓਏ ਓ ਰੱਬਾ।
YouTube ਵਿੱਚ ਸ਼ੇਅਰ ਬਾਜ਼ਾਰ ਪਾ ਲਿਆ ਆਪਾਂ ਨੇ।
ਬਾ ਕੋਈ ਗੱਲ ਨੀ, ਹੁਣ ਚੱਲੀਏ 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 ਚੱਲੀਏ, ਕਰਦੇ ਸਟਾਰਟ।
ਆ ਮੜੀ ਚਾਹ ਰੱਖ ਦੂੰ।
ਭਾਈ ਆ ਜਾਓ ਪਰ ਮੜਾ ਇੱਥੇ ਨੂੰ।
ਨਾ ਅਸੀਂ ਵੀ ਠੀਕ ਆ।
ਚੱਲ ਹਾਂ ਠੀਕ ਹੈ ਜਸਮੀਨ, ਆ ਜਾਓ ਆਇਓ, ਘੁਮਾਈ ਜਾਊਗੀ ਕੈਮਰਾ।
ਹਾਂ ਹਾਂ, ਠੀਕ ਆ।
ਹਾਂ ਲਓ ਜੀ, ਕੰਮ ਆਪਾਂ ਕਰਕੇ ਹੁਣ ਫਤਿਹ ਪਹੁੰਚੇ ਆ ਜੀ ਜੀਜਾ ਜੀ ਦੇ ਕੋਲ, ਤੇ ਇਹਨਾਂ ਨੇ ਆਉਂਦੀ ਸਾਰ ਦਿੱਤੇ ਸਾਨੂੰ ਇਨਾਮ, ਇਹਨਾਂ ਦਾ ਬਹੁਤ ਧੰਨਵਾਦ।
ਇਹਨੂੰ ਚੁੱਪ ਕਰਾ। ਆ ਜਾ। ਰੱਖ ਦੇ। ਵੀ ਦੂਜੇ ਨੂੰ ਪਾਉਂਦਾ।
ਤੇ ਪਹਿਲਾਂ ਇਹਨਾਂ ਨਾਲ ਮੁਲਾਕਾਤ ਕਰੋ, ਫਿਰ ਤੁਹਾਨੂੰ ਦੱਸਦੇ ਹਾਂ ਨਾਮ ਇਹਨਾਂ ਨੇ ਕਿਹੜੇ ਕਿਹੜੇ ਦਿੱਤੇ। ਹਾਂਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹੁਣ ਤੁਹਾਨੂੰ ਪਤਾ ਵੀ ਮੈਂ YouTube ਦੇ ਵਿੱਚ ਹਿੱਸਾ ਪਾ ਲਿਆ ਉੱਪਰ ਉੱਥੇ ਉਹਨਾਂ ਕੋਲ, ਉਹਦੇ ਸ਼ੇਅਰ ਖਰੀਦ ਲਏ ਕੁਝ YouTube ਦੇ ਅਮਰੀਕਾ ਦੇ ਵਿੱਚ ਸਿੱਧੇ ਹੀ।
ਅਮਰੀਕਾ ਕਿਆ ਮਾੜਾ ਮੋਟਾ ਸਾਨੂੰ ਵੀ ਕੁਝ ਦੇ ਦਿਓ।
ਬਸ ਇਹਦਾ ਹੁਣੇ
ਨਹੀਂ ਮੈਂ ਥੱਲੇ ਠੀਕ ਆ ਜੀ, ਕਿਉਂਕਿ ਯਾਰ ਹਵਾ ਇੱਥੇ ਸਿੱਧੀ ਪੈਂਦੀ ਹੈ।
ਹਾਂ, ਇਹ ਅੱਛਾ ਤੇਰੇ ਕੱਪੜੇ, ਇਹ ਸਿਆਣੀ ਗੱਲ ਹੈ, ਇਹਨੂੰ ਪਤਾ ਵੀ ਮੇਰੀ ਭੈਣ ਨੂੰ ਚਾਦਰਾਂ ਧੋਣੀਆਂ ਪੈਣੀਆਂ, ਵੀ ਕੱਪੜੇ ਕੁੱਪੜੇ, ਇਹ ਸਿਆਣੀ ਗੱਲ ਆ ਨਾ
ਹਾਂ,
ਸਿਆਣੀ ਗੱਲ ਆ।
ਹੈ।
ਡੈਡੀ।
ਤੇ ਸ਼ਾਬਾਸ਼ ਹੈ, ਇਹਦੇ ਕੰਮ ਨਿਬੇੜਨੇ ਦੀ ਇਹਨੇ ਕੋਸ਼ਿਸ਼ ਕਰੀ ਆ, ਥੋੜਾ ਜਿਹਾ ਕਸਰ ਮਸਰ ਰਹਿੰਦੀ ਆ, ਉਹ ਆਪੇ ਕਰ ਲਾਂਗੇ ਹੌਲੀ ਹੌਲੀ। ਉਧਰ ਦੇਖ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਨਾ? ਤੇ ਬਹੁਤ ਬਹੁਤ ਧੰਨਵਾਦ ਇਹਦਾ ਵੀ ਇੰਨੀ ਗਰਮੀ ਦੇ ਵਿੱਚ ਵੀ ਪੂਰਾ ਹੈਲਪਫੁਲ ਕੰਮ ਕੀਤਾ।
ਗਰਮੀ ਤਾਂ ਠੰਡੀ ਚਾਹ ਤੇਰੀ ਉੱਥੇ ਪਈ ਹੈ।
ਅੱਜ ਮੈਂ ਕੁਛ ਹੋਰ ਚੱਕਰਾਂ 'ਚ ਪਿਆ ਪਤਾ, ਅੱਜ ਮੈਂ ਕੋਈ ਮੇਰਾ ਕੋਈ ਥੀਮ ਸੀਗਾ, ਮੇਰਾ ਕੋਈ ਥੋੜਾ ਜਿਹਾ ਹੈਗਾ ਸੀ ਡ੍ਰੀਮ, ਉਹ ਮੈਂ ਡ੍ਰੀਮ ਦੇ ਉੱਪਰ ਆਪਣਾ ਵਰਕ ਕਰ ਰਿਹਾ ਥੋੜਾ ਜਿਹਾ, ਤੇ ਉਹ ਜਲਦੀ ਹੀ ਮੇਰਾ ਡ੍ਰੀਮ ਪੂਰੇ ਹੋ ਜਾਊਗਾ।
ਚੱਲ ਮੈਂ ਚੱਲ ਮੈਂ ਕੋ
ਫਿਰ ਆਪਾਂ ਤੁਹਾਨੂੰ ਬਾਅਦ ਵਿੱਚ ਉਹਦੇ ਬਾਰੇ ਚਾਨਣਾ ਪਾਵਾਂਗੇ।
ਪਾਪਾ ਨੂੰ ਦੇ ਦੇ।
ਤੱਤੀ ਪਈ ਜਾ
ਚਾਹ ਦੰਦੀ ਨਹੀਂ।
ਦੇ ਦੇ। ਇਹ ਚਾਹ ਤੈਨੂੰ ਤਾਂ ਸਾਰਾ ਪੀ ਲਈ ਚਾਹ ਵਗੈਰਾ, ਲੰਗਰ ਵੀ ਛਕ ਲਿਆ, ਸਾਰਾ ਕੁਝ ਓਕੇ ਹੈ ਨਾ?
ਮੈਂ ਪੀ ਲਈ ਜੀ, ਮੈਂ ਪੀ ਲਈ, ਮੈਂ ਫੁੱਲ ਹੋ ਗਈ ਜੀ ਗੱਲ, ਐਨ ਓਕੇ ਆ।
ਕੋਈ ਮੇਰੇ ਵਾਸਤੇ ਕਸਰ ਮਸਰ?
ਨਹੀਂ ਹਾਲ ਤਾਂ ਕੋਈ ਨਹੀਂ ਹੈਗੀ, ਜਿੱਦਣ ਹੋਊਗੀ ਉਦਣ ਦੱਸ ਦਾਂਗੇ। ਐਨ ਓਕੇ ਆ,
ਫਿਲਹਾਲ ਓਕੇ ਹੈ, ਡਨ।
ਤੁਸੀਂ ਲੈ ਕੇ ਆਓ।
ਉਹ ਤਾਂ ਉਹ ਮੈਂ ਨਹੀਂ ਸਿਲੈਕਟ ਲਿਖਦਾ, ਜਿਹਦੀ ਕੰਮ ਦੀ ਮੈਨੂੰ ਨੌਲੇਜ ਨਹੀਂ, ਮੈਂ ਉਹਦੇ ਵਾਸਤੇ ਕੋਈ ਨੁਕਸ ਨਹੀਂ ਕੱਢ ਸਕਦਾ।
ਬਿਜਲੀ ਵਾਲੇ ਆਉਣਗੇ।
ਉਹ ਕੱਢਣਗੇ ਆ ਕੇ ਜਿਨ੍ਹਾਂ ਨੇ ਕੱਲ ਨੂੰ ਮੀਟਰ ਲਾ ਕੇ ਜਾਣਾ ਵੀ ਇੱਥੇ ਆਹ ਕੰਮ
ਹੂੰ
ਕਰਨਾ।
ਗਲਤ ਆ, ਇੱਥੇ ਆਹ ਕੰਮ ਗਲਤ ਆ, ਉੱਥੇ ਆਹ ਕੰਮ। ਆਪਾਂ ਜਦੇ ਫੋਨ ਤੈਨੂੰ ਲਾ ਲੈਣਾ ਜਦੇ।
ਠੀਕ ਆ।
ਵੀ ਤੈਨੂੰ ਦੇਤੀ ਭਾਈ ਇਹਨਾਂ ਨੇ ਸ਼ਾਬਾਸ਼, ਵੀ ਤੂੰ ਮੇਰੀ ਨਿਗਾਹ 'ਚ ਪਾਸ ਹੈ। ਜੇ ਉਹਨਾਂ ਨੇ ਕਹਿ ਦਿੱਤਾ ਵੀ ਆਹ ਨੁਕਸਾ ਭਾਈ ਤੈਨੂੰ ਨਹੀਂ ਆਉਂਦਾ ਕੰਮ, ਤੂੰ ਗਾਹਾਂ ਨੂੰ ਕਿਆ ਫਾਇਦਾ, ਐਵੇਂ ਹੀ ਜਲੂਸ ਕੱਢੀ ਜਾਊਂਗਾ, ਨਾਲੇ ਮੇਰਾ ਨਾਲੇ ਉਹ ਕਰਨਾ ਹੈਨਾ।
ਤੂੰ ਛੱਡ ਦੇ
ਇਹ ਤੈਨੂੰ ਆਏ ਕਰ ਦੋ ਆਹੀ ਜ਼ਬਾਨਾਂ ਨੇ ਆਏ ਨੂੰ ਪਲਟ ਜਾਣਾ, ਇਹੀ ਜ਼ਬਾਨਾਂ ਨੇ ਆਏ ਨੂੰ ਪਲਟ ਜਾਣਾ, ਠੀਕ ਹੈ ਨਾ?
ਵੀ ਕੰਮ ਛੱਡ ਦੇ। ਚਲੋ ਠੀਕ ਹੈ,
ਹਾਂ, ਹੋਰ ਦੱਸ ਹੁਣ ਮੈਂ ਤਾਂ ਜੀ ਮੇਰੇ ਵੱਲ ਤੇ ਫਿਲਹਾਲ ਸ਼ਾਬਾਸ਼ ਹੈ, ਕਿਉਂਕਿ ਇਹਨੇ ਮੈਨੂੰ ਸੰਤੁਸ਼ਟੀ ਦਿੱਤੀ। ਮੇਰੇ ਦਿਮਾਗ ਦੇ ਉੱਪਰ ਤੇ ਜਿਹੜੀ ਟੈਨਸ਼ਨ ਸੀ ਇਹਨੇ ਲੱਥ ਦੀ ਵੀ ਲਾਈਨ ਪੈ ਗਈ, ਸਾਰਾ ਕੰਪਲੀਟ ਆ ਵੀ ਕੰਮ ਵੀ ਬਸ ਹੁਣ ਜਿਹੜਾ ਮਹਿਕਮੇ ਵਾਲੇ ਨੇ ਆ ਕੇ ਮੀਟਰ ਲਾਉਣਾ ਵੀ ਉਹ ਰਹਿ ਗਿਆ ਜੀਜੇ। ਆਹੀ ਗੱਲ ਕਹੀ ਨਾ
ਬਿਲਕੁਲ ਆਹੀ ਚੀਜ਼ ਹੈਗੀ। ਬਾਕੀ ਹੁਣ ਸਾਡੇ ਵੱਲ ਤਾਂ ਓਕੇ ਆ ਕੰਮ।
ਓਕਾ।
ਤੇ ਉਧਰ ਭੈਣ ਜੀ ਬੈਠੇ ਆ ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਣਾ ਪੁੱਤ, ਆ ਜਾਣਾ ਉੱਥੇ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਮੈਂ ਪਾਣੀ ਪੀਣ ਗਿਆ, ਪਾਣੀ ਪੀ ਪਾਣੀ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਿਮਾਰ ਹੈ, ਇਹ ਬਿਮਾਰ ਹੈ ਵਿਚਾਰੀ, ਇਹ ਬਿਮਾਰ ਹੈ।
ਸੰਦੀਪ ਭੈਣ। ਹਾਂ, ਸੰਦੀਪ ਭੈਣ ਥੋੜੀ ਜਿਹੀ ਬਿਮਾਰ ਆ, ਪਰ ਇਹਨੂੰ ਖੁਸ਼ੀ ਹੋਣੀ ਚਾਹੀਦੀ ਸੀ ਅੱਜ ਵੀ ਸਾਡੇ ਪੋਲਟਰੀ ਫਾਰਮ 'ਚ ਭਾਈ ਲਾਈਟ ਪਹੁੰਚ ਗਈ, ਅੱਧੀ ਵਿਚਾਲੀ
ਮੇਰਾ ਵੀਰ ਕੰਮ ਕਰਕੇ।
ਜਦ ਮੈਂ ਜਾ ਕੇ ਕੋਠੇ ਥੱਲੇ ਬੈਠ ਕੇ ਆਉਂਗੀ, ਫਿਰ ਮੈਂ ਅਸੀਸਾਂ ਦਊਂਗੀ, ਵਾਹ ਬਈ ਕੰਮ ਬਹੁਤ ਵਧੀਆ ਕਰਿਆ।
ਪਹੁੰਚ ਗਈ, 90% ਪਹੁੰਚ ਗਈ। ਹਾਲੇ ਸੀਸਾ ਹੀ ਨਹੀਂ ਦਿੱਤੀ ਇਹਨਾਂ ਨੇ ਮੈਨੂੰ।
ਨਾ ਬੈਠ ਕੇ ਕਹਿੰਦੀ ਆ ਉੱਥੇ ਜਾ ਕੇ ਨਾ ਦੀਦੀ, ਇੰਨੇ ਅਸੀਂ ਏਸੀ 'ਚ ਬੈਠ ਕੇ
ਉਹ ਹਾਲੇ ਸੀਸਾ ਹੀ ਨਹੀਂ ਦਿੱਤੀਆਂ।
ਸੀਸਾ ਦੇ ਦੋ।
ਨਾ ਜਿਉਂਦਾ ਰਹੇ। ਭੈਣਾਂ ਕਦੇ ਕਹਿੰਦੀਆਂ ਹੁੰਦੀਆਂ ਵੀ ਸਾਡੇ ਭਰਾ ਜਿਉਂਦੇ ਨਾ ਰਹਿਣ, ਕਹਿਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ,
ਉਹ
ਮੈਂ ਇਹਨਾਂ ਨਾਲ ਕਿਹਾ, ਮੈਂ ਕਿਹਾ ਭਾਈ ਮੇਰਾ ਆਸ਼ੀਰਵਾਦ ਤੇਰੇ ਨਾਲ ਆ।
ਆਸ਼ੀਰਵਾਦ ਨਾਲੇ ਆ, ਜਾਂ ਜੀਜਿਆਂ ਦਾ ਸਿਰ ਤੇ ਹੱਥ ਆ ਤਾਂ ਭੈਣਾਂ ਦਾ ਵੀ ਤਾਂ ਨਾਲੇ।
ਦਿਖਦਾ ਤਾਂ ਹੈ ਨਹੀਂ ਉਹ।
ਆਓ
ਓ ਭਾਈ, ਉਹ ਸਰਬਜੀਤ ਭਾਈ ਦਿਖਦਾ ਤਾਂ ਹੈ ਨਹੀਂ, ਕਿੱਥੇ ਲੰਘ ਗਿਆ।
ਆਹ ਕੋਲੇ ਬੈਠਾ ਬਾਈ ਮੈਂ।
ਹਾਂ
ਓਹੋ, ਆਸ਼ੀਰਵਾਦ ਨਹੀਂ ਤੈਨੂੰ ਮਿਲਦਾ ਦਿਖਦਾ।
ਨਹੀਂ ਯਾਰ, ਆਸ਼ੀਰਵਾਦ ਉਹ ਕਹਿੰਦੇ ਨਹੀਂ ਹੁੰਦੇ, ਦੁਆ ਬਦਦੁਆ ਕਿੱਥੇ ਦਿਖਦੀ ਹੁੰਦੀ ਕਿਸੇ ਨੂੰ, ਮੂੰਹ ਤੇ ਹੀ ਦਿੱਤੀ ਜਾਂਦੀ ਹੈ।
ਕਿੱਥੇ ਆ? ਆ ਇਹ ਤਾਂ ਲੱਗੇ ਤੇ ਹੀ ਪਤਾ ਲੱਗਦੀ ਆ।
ਠੀਕ ਨਹੀਂ? ਮੈਂ ਤੈਨੂੰ ਕਹਿਤਾ ਰਾਜੀ ਸੁਖੀ ਵਸਦਾ ਰਹਿ, ਇਹ ਆਸ਼ੀਰਵਾਦ ਹੈ।
ਹਾਂ, ਖੁਸ਼ ਹੈ।
ਠੀਕ ਆ ਬਾਈ ਨੂੰ ਪਤਾ ਨਹੀਂ ਕਿਆ ਹੋ ਗਿਆ, ਇਹ ਕਹਿੰਦੇ ਬੜੂਮ ਜਿਹਾ ਬੈਠਾ ਅੱਜ, ਕਿਆ ਗੱਲ ਹੋ ਗਈ?
ਉਹ ਨਾ ਨਾ, ਇੱਕ ਡੱਡੀ ਹਟ ਗਈ ਕਾਪੜੀਆਂ ਦੀ, ਮੈਂ ਉਹ ਦੇਖ ਰਿਹਾ।
ਇਹ ਫੇਸਬੁੱਕ ਤੇ ਕੀੜਾ ਆ ਗਿਆ ਇਹਦੇ ਕੋਲ ਬਾਈ।
ਹਾਂ ਚਲੋ ਕਰਿਆ ਕਨੈਕਸ਼ਨ ਬਹੁਤ ਵਧੀਆ, ਮਹਾਰਾਜ ਹਾਂ।
ਤੇਰਾ ਉਹ ਹੈ ਜਿਹੜਾ ਦੇਖ ਰਿਹਾ ਤੂੰ, ਪਾਣੀ ਦਾ ਵੀ ਬਹੁਤ ਆਲੇ ਦੁਆਲੇ ਹੋਇਆ ਵਾ।
ਹਾਂ, ਆਪਣੇ ਇੱਧਰ ਉਹ ਆ ਇਹ ਆਲੇ ਦੁਆਲੇ ਬਹੁਤ ਬੁਰਾ ਹਾਲ ਕਰਿਆ ਵਾ ਮੀਂਹ ਨੇ।
ਮਨੀਕਰਨ ਸਾਹਿਬ ਵੀ।
ਹਾਂ, ਮਨੀਕਰਨ ਹਿਮਾਚਲ ਦੇ ਵਿੱਚ ਬਹੁਤ ਜਗ੍ਹਾ ਹੋਇਆ ਵਾ ਉਧਰ ਮਤਲਬ ਚੱਲ ਕੋਈ ਨਹੀਂ, ਮਹਾਰਾਜ ਕਿਰਪਾ ਰੱਖੇ, ਜਾਨ ਮਾਲ ਤੇ ਨੁਕਸਾਨ ਤੇ ਬਚਾ ਕੇ ਰੱਖੇ ਸਾਰਿਆਂ ਨੂੰ।
ਸਭ ਨੂੰ।
ਤੇ ਤੁਹਾਡੀ ਕੱਲ੍ਹ ਯਾਤਰਾ ਨੂੰ
ਹਾਂਜੀ, ਸਾਡੀ ਯਾਤਰਾ ਕੱਲ
ਇਹ ਕੋਈ ਚਲਾਕੀ ਕਰਦੇ ਦੋਵੇਂ ਭੈਣ ਭਾਈ।
ਪਰਮਾਤਮਾ ਯਾਤਰਾ ਨੂੰ ਭਾਗ ਲਾਵੇ ਬਾਈ।
ਹਾਂ
ਜਦ ਰੀਤ ਉਹਨੂੰ ਕਹਿੰਦੀ ਉਹਦੇ ਕਾਰਨ ਉਹਦੇ ਚੱਲ ਪਿਆ।
ਸਾਡੀ ਯਾਤਰਾ ਕਰਕੇ ਇੱਕ ਕੰਮ ਅੜਿਆ ਵਾ ਤਾਂ ਮਾਸੀ ਨੇ ਜ਼ੋਰ ਲਾ ਲਿਆ ਪੂਰਾ ਬਾਈ, ਇਹਦਾ ਕੋਈ ਕਸੂਰ ਨਹੀਂ। ਅਸੀਂ ਇਹਦੀ ਪਿੱਠ ਸੁਣਦੀ ਹੈ, ਇਹਨੇ ਪਤਾ ਨਹੀਂ ਫੋਨ 60 ਕਰ ਲਏ, ਪਤਾ ਨਹੀਂ 50 ਕਰ ਲਏ।
ਹਾਂ, ਜਿਹੜਾ ਕੰਮ ਅੜਿਆ ਹੋਇਆ
ਦੇਖ, ਇਹਨੇ ਆਪਣੇ ਕੰਨੀ ਤੇ ਸਭ ਬੇਲਣੇ ਬੇਲ ਲਏ ਤੇ ਕਹਿੰਦਾ ਫਿਰ ਵੀ ਹੱਲ ਹੋ ਜਾਊਗਾ।
ਹਲ ਹਲ ਆਸ ਹੈਗੀ 20% ਪਈ ਆ ਬਸ।
ਛੱਡਦੇ ਨਹੀਂ।
ਹਾਂ,
ਨਹੀਂ ਯਾਰ, ਇਹ ਤਾਂ ਬਹੁਤ ਕੋਈ ਨਹੀਂ, ਇਹ ਤਾਂ ਰਾਤ ਤੱਕ ਪਤਾ ਨਹੀਂ ਕਿਹੜੀ ਗੇਮ ਰਚਾ ਦੇਣੀ, ਇਹਦਾ ਸਵੇਰੇ ਪਤਾ ਲੱਗਣਾ।
ਹਾਂ, ਇਹ ਵੀ ਹੋ ਸਕਦੀ ਗੱਲ, ਇਹ ਵੀ ਹੋ ਸਕਦੀ ਗੱਲ ਥੋੜਾ ਨੇ ਤੇ
ਪਰ ਹੁਣ ਕਹਿੰਦੇ ਹੱਥ 'ਚ ਜਿਹੜੀ ਚੀਜ਼ ਨਹੀਂ, ਮੈਂ ਤੁਹਾਨੂੰ ਕਿਹਾ ਭਾਈ ਹਿੰਮਤ ਮਾਰ ਲਓ, ਤੇ ਤੁਸੀਂ ਕਿਹਾ ਵੀ ਯਾਰ ਹੁਣ ਵੀ ਇੰਨੀ ਗਰਮੀ ਵਿੱਚ ਤੇ ਆਉਣਾ ਵੀ ਕਿਸੇ ਨੇ ਨੀ, ਤੁਸੀਂ ਕਹਿੰਦੇ।
ਨਹੀਂ, ਉਹ ਵੀ ਬਾਤ ਹੈ, ਉਹ ਥੋੜਾ ਮੁਸ਼ਕਲ ਦਾ ਉਹ ਪ੍ਰੋਸੈਸ ਉਹ।
ਪਰ ਮੇਰੇ ਵਾਸਤੇ ਉਹ ਨਹੀਂ ਹੈ, ਪਰ ਚਲੋ।
ਦੇਖੋ, ਤੂੰ ਜਾਣਕਾਰ ਹੈ, ਜੇ ਸਾਨੂੰ ਹੁਣ ਜਾ ਕੇ ਕਹੇ ਉੱਥੇ ਤੂੰ ਰੋਪੜ ਪੰਸਾਰੀ ਦੀ ਦੁਕਾਨ 'ਚ ਵੀ ਇੱਥੇ ਕਾਲੀਆਂ ਮਿਰਚਾਂ ਲੱਭ ਲੈ, ਸੱਤ ਨਹੀਂ ਲੱਭ ਹੋਣੀਆਂ। ਉਹ ਕੰਮ ਕਰਦੇ ਉਹਨਾਂ ਨੂੰ ਉੱਥੇ ਜਾ ਕੇ ਲੱਭਣੀਆਂ।
ਉਹਨਾਂ ਨੂੰ ਪਤਾ ਵੀ ਕਿੱਥੇ ਸਮਾਨ ਪਿਆ
ਤੇਰਾ ਕੰਮ ਹੈ, ਤੈਨੂੰ ਹੁਣ ਪਤਾ ਉਹਦਾ ਗੁਣੀਏ ਦਾ ਹਾਂ।
ਵੀ ਕਿਆ ਹੁੰਦਾ। ਚਲੋ, ਟੈਨਸ਼ਨ ਨਾ ਪਰ ਲਈ ਯਾਰ, ਯਾਤਰਾ ਆਪਣੀ ਯਾਰ ਵਧੀਆ ਕੱਢੀ।
ਲੱਗੀ ਦੇਖੀ।
ਹਾਂ।
ਤੈਨੂੰ ਆਇਆ ਨਹੀਂ ਕਹੂੰਗਾ ਵੀ ਯਾਰ ਵੀ ਆਹ ਕਿਆ ਕਰ ਗਿਆ ਯਾਰ, ਹਾਲ ਤੱਕ ਨਹੀਂ ਹੋਇਆ ਕੋਈ ਇਹ ਕੰਮ ਜਿਹੜਾ ਤੇਰਾ ਰਹਿੰਦਾ ਹੈ, ਉਹ ਕਰਾਂਗੇ, ਟੈਨਸ਼ਨ ਨਾ ਲਈ।
ਕਰਨਾ ਪਲੀਜ਼। ਮਸੀ
ਅੱਛਾ, ਟੈਨਸ਼ਨ ਨਹੀਂ ਲੈਂਦਾ, thank you.
Tension ਨਹੀਂ ਲੈਣੀ।
ਦੇਣੇ ਕਾ।
ਹਾਂ, ਟੈਨਸ਼ਨ ਨਹੀਂ ਲੈਣੀ, ਬਸ ਪਰਵਾਹ ਨਹੀਂ ਕਰਨੀ।
ਠੀਕ ਨਾ, ਇਹ ਤਾਂ ਪਤਾ ਸਾਨੂੰ ਹੋ ਜਾਣਾ।
ਯਾਤਰਾ ਯਾਰ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਵੀ ਯਾਤਰਾ ਤੇ ਸੇਵਾ ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀ ਆ, ਹਨਾ।
ਹੂੰ।
ਕਰਨ ਚ ਕੰਮ ਵੀ।
ਵਧੀਆ ਯਾਤਰਾ ਕਰੋ ਭਾਈ, ਪਰਮਾਤਮਾ ਤੁਹਾਡੀ ਯਾਤਰਾ ਨੂੰ ਭਾਗ ਲਾਵੇ। ਵੀ YouTube ਪਰ ਬੈਠੇ ਆ ਜੀ, ਇੱਧਰ ਅਮਰੀਕਾ ਪਹੁੰਚੇ ਹੋਏ ਆ।
ਉਹ ਕੋਈ ਗੱਲ ਨਹੀਂ।
ਚੱਲ ਨਵੇੜ ਜਾਵਾਂਗੇ।
ਯਾਰ ਮੈਂ ਵੀ ਕਦੇ ਟੂਰ ਲਾਉਣਾ ਹੈ, ਕਦੇ ਜੀਜੇ ਨੂੰ ਕਹਿਣਾ ਯਾਰ।
ਕਾਹਦਾ ਆਪਾਂ ਬਹੁਤ ਸੁਖੀ ਹੈ ਮਹਾਰਾਜ ਦੀ ਕਿਰਪਾ ਨਾਲ।
ਰਹਿਣ ਦੇ ਬਾਹਰ ਆ ਜਾ, ਬਾਹਰ ਆ ਜਾ, ਬਾਹਰ।
ਆਪਾਂ ਜਿੰਨੀ ਦੇਰ ਇੰਨੀ ਦੇਰ ਬੈਠ ਲਏ, ਅਮਰੀਕਾ ਕੈਨੇਡਾ ਤੇ ਫੋਨ ਆਉਂਦੇ, ਉਹਨਾਂ ਨੂੰ ਪੁੱਛ ਲਈ, ਸੱਤ ਜਾਣੇ ਬੈਠ ਲੈਂਦੇ ਆ।
ਨਹੀਂ ਬੈਠ ਹੁੰਦਾ, ਇਹਦੇ ਵਰਗੀ ਰੀਸ ਨਹੀਂ ਬਾਈ।
ਹਾਂ, ਇਹ ਵੀ ਹੈ।
ਜਿਹੜੇ ਆਪਣੇ ਵਿੱਚ ਬਹਿ ਕੇ ਚਾਰ ਗੱਲਾਂ ਕਰ ਲਈਆਂ, ਹਾਸੀ ਮਜ਼ਾਕ ਕਰ ਲਏ, ਇਹ ਸਮਾਂ ਨਹੀਂ ਆਉਣਾ।
ਹਾਂ, ਇਹ ਗੱਲ ਹੈ।
ਸਰਬਜੀਤ, ਉਹ ਚਾਹ ਬਣਾਈ ਜਾ।
ਲਓ ਜੀ,
ਤੇ ਬਾਕੀ ਜੀ
ਲਓ ਜੀ, ਚਾਹ ਦਾ ਜੱਗ ਪੂਰਾ ਭਰਿਆ ਪਤਾ ਜੀ ਇਹਨਾਂ ਨੇ, ਹਾਲ ਖਤਮ ਨਹੀਂ ਹੋਇਆ ਜੱਗ, ਵਾਧੂ ਬੜੀਆਂ ਨਿਗਾਹ ਤੇਜ਼ ਪਈਆਂ ਤੀਆਂ।
ਹੌਲੀ ਹੌਲੀ ਲੱਗ ਗਿਆ ਨਾ। ਆਪਣੀ ਇਹ ਖਾਸੀਅਤ ਇਹ ਹੈ, ਆਪਾਂ ਜੱਗ ਤੇ ਬਗੈਰ ਆਪਣਾ ਕੰਮ ਹੀ ਨਹੀਂ ਚੱਲਦਾ ਅਧੂਰਾ।
ਪਰ ਜੀਜੇ ਨੇ ਮੇਰੇ ਨਾਲ ਵਾਅਦਾ ਕਰਿਆ ਤਾ, ਕਹਿੰਦਾ ਜਿੱਦਣ ਆਪਣਾ ਕਨੈਕਸ਼ਨ ਹੋ ਗਿਆ ਵੀ ਤੈਨੂੰ ਮੈਂ ਹਾਂਗਕਾਂਗ ਘੁਮਾਉਣਾ।
ਹਾਂ, ਕੋਈ ਗੱਲ ਨਹੀਂ।
ਆਹ ਗੱਲ ਕਹੀ ਜੀ, ਕਿੰਨੀ ਕੁ ਸੱਚ ਹੈ, ਕਿੰਨਾ ਕੁ ਝੂਠ ਹੈ ਇਹ ਦੱਸ।
ਉਹ ਉਹੀ ਕਹਿ ਦੋ, ਹੁਣ ਤਾਂ ਕਹਿ ਦੋ।
ਨਹੀਂ
ਉਹੀ ਕਹਿੰਦਾ ਧੱਕੇ ਗੱਲ ਕਹਿੰਦਾ ਉਹੀ।
ਵੀਰੇ, ਵੀਰ ਜੀ, ਤੁਸੀਂ ਕਹਿ ਦੋ, ਪਰ ਇਹਨੇ ਜਾਣਾ ਨਹੀਂ।
ਉਹ ਵੀਡੀਓ ਵਿੱਚ ਤਾਂ ਕਹਿ ਦੋ, ਕਿਉਂ ਬੇਇੱਜ਼ਤੀ ਕਰਦੇ, ਮੈਂ ਕਿਹੜਾ ਚੱਲਿਆ।
ਇਹਨੇ ਕਹਿਣਾ ਚਰਨਜੀਤ ਤੇ ਚਲੇ ਜਾਊਗੀ, ਮੇਰਾ ਤਾਂ ਔਖਾ ਏ।
ਬਸ ਸ਼ਨੀਵਾਰ ਐਤਵਾਰ ਨਾ ਰੱਖਿਓ, ਮੈਚ ਹੁੰਦੇ ਆ।
ਨਹੀਂ, ਐਡੀ ਗੱਲ ਨਹੀਂ।
ਆ ਬਸ
ਓਏ ਉਰੇ ਆ।
ਮੈਂ ਤਾਂ ਇੱਕ ਮਿੰਟ ਨਹੀਂ ਛੱਡਣਾ।
ਹੈ ਕਿਆ ਹੈ ਮੇਰਾ ਪੁੱਤ ਨਾ
ਲੱਤ ਹੇਠਾਂ ਨੂੰ ਲੰਘ ਦੀ।
ਨਹੀਂ, ਮਜ਼ਾਕ ਨਹੀਂ, ਜਾਣਾ ਜੀ ਜਗ੍ਹਾ ਤੋਂ ਘੁੰਮਣ।
ਘੁਮਾ ਲਿਆਉਂਗਾ, ਕੋਈ ਗੱਲ ਨਹੀਂ। ਜਹਾਜ਼ ਚੜ੍ਹਨਾ ਦਿੱਲੀ ਤੱਕ ਘੁਮਾ ਲਿਆਉਂਦਾ, ਜਹਾਜ਼ ਚੜਾਉਣਾ ਜੇ ਦੇਖਦਾ।
ਨਾ ਮੈਂ ਚੜ ਲਿਆ ਨਾ ਦੁਬਈ ਤੱਕ।
ਉਹ ਹਾਂ, ਇਹ ਭਾਈ ਦੁਬਈ ਚਲੇ ਗਿਆ ਤਾ ਜੀ।
ਐ ਨਾ ਯਾਰ ਬੇਇੱਜ਼ਤੀ ਨਾ ਕਰ,
ਜੈ ਮਾਸੀ।
ਹਾਂ, ਗੋਆ।
ਐਵੇਂ ਗੋਆ ਵੀ ਜਾਇਆ ਜਾ ਚਰਨ ਦੀ ਬੇਇੱਜ਼ਤੀ ਨਾ ਕਰੋ। ਹਾਂ, ਘੁੰਮਣ ਗਏ ਤੇ ਵੀ ਬਾਈ, ਜਹਾਜ਼ 'ਚ ਗਏ ਤੇ ਵੀ।
ਹਾਏ ਰੱਬਾ ਮੇਰਿਆ,
ਇਹ ਸੁਖਬੀਰ, ਆਪਾਂ ਚੰਡੀਗੜ੍ਹ ਤੋਂ ਦਿੱਲੀ ਜਾ ਕੇ ਆਈਏ,
ਲੈ ਉਹ ਜਾ ਟਿਕੀ ਜਾ।
ਚੱਲੋ।
ਜਹਾਜ਼ 'ਚ ਝੂਟੀ ਲੈ ਲਈ।
ਫੇਰ ਉਹਦੇ ਜੋਗੇ ਹੀ ਜਾਇਓ ਨਾ ਤੁਸੀਂ ਬੜੇ ਜਿਹੇ ਉਹਦੇ ਬੜੇ ਚੜਿਆ ਕੋਈ ਬੜਾ ਜਹਾਜ਼ ਏ। ਕੁੜੀਆਂ ਨਹੀਂ।
ਪਤਾ ਨਹੀਂ, ਛੋਟਿਆਂ ਨੂੰ ਹੱਥ ਪਾਉਂਦੇ ਪਾਉਂਦੇ ਨਾ ਬੜਿਆ ਭਜਾਈਦਾ ਹੁੰਦਾ।
ਹਾਂ, ਕਹਿੰਦੇ ਨੀ ਹੁੰਦੇ ਜੀ, ਇੱਕ ਇੱਕ ਰੁਪਿਆ ਜੋੜਦੇ ਆ ਤਾਂ ਹਜ਼ਾਰ ਬਣਦਾ।
ਹਾਂ ਹਾਂ, ਲੈ ਬੋਲੇ ਨੂੰ ਗਏ ਤਾਂ ਹੈਗੇ ਤੇ ਬੜੀ ਨੂੰ ਫੋਗ ਆ ਗਈ ਸੀ।
ਆਹ ਸਿੱਧਾ ਹੀ ਗਈ ਤੀ ਇਹ, ਉਹ ਤਾਂ ਫੋਗ ਨੇ ਘੇਰ ਲਈ। ਇਹ ਸੁਖਬੀਰ, ਆਪਾਂ ਛੋਟੇ ਨੂੰ ਚੱਲਾਂਗੇ ਨਹੀਂ।
ਸਰਬੀ ਬਾਈ, ਤੂੰ ਤਾਂ ਨਹੀਂ ਟੂਰ ਲਾਇਆ ਕਿਤੇ?
ਨਹੀਂ ਵੀਰੇ, ਮੈਂ ਨਹੀਂ।
ਕਦੇ ਵੀ ਲਾਇਆ?
ਹਾਂ,
ਮੈਂ ਤਾਂ ਬਾਈ ਸੱਚੀ ਦੱਸਾਂ, ਆਪਣੇ ਘਰ ਤੇ ਉੜਦਾ ਹੀ ਜਹਾਜ਼ ਦੇਖਿਆ, ਦੂਰ ਤੇ ਖੜਾ ਵੀ ਨਹੀਂ ਦੇਖਿਆ, ਕਿਸੇ ਨੂੰ ਛੱਡਣ ਵੀ ਨਹੀਂ ਗਿਆ।
ਔਰ ਉਹ ਵੀ ਜਹਾਜ਼ ਇਹੋ ਜਿਹਾ ਦਿਖਦਾ ਤਾ ਇਹਨੂੰ, ਇਹ ਆਪ ਜਹਾਜ਼ ਬਣ ਜਾਂਦਾ ਤਾ ਜਦੇ।
ਹਾਂ, ਡਰਦਾ ਤਾਂ ਮੈਂ ਭਾਲਦਾ ਹੁੰਦਾ ਤਾਂ ਤਾਂ
ਇਹ ਖੁਸ਼ੀ ਆਇਆ
ਜਹਾਜ਼ ਦਿਖਿਆ ਨਹੀਂ, ਜਹਾਜ਼ ਵਾਲੇ ਤੇ ਵੱਧ ਸਪੀਡ ਕਰ ਆਪਣੇ ਘਰ।
ਜਹਾਜ਼ ਤੇ ਮੈਂ ਡਰਦਾ ਤਾ। ਮਨ 'ਚ ਉਹੀ ਬੇਬੇ ਰਾਂ ਨੇ ਵਿਹੜੇ 'ਚ ਕੋਈ ਗਲਤੀ ਉਹ ਕਰਦਾ, ਆ ਗਿਆ ਜਹਾਜ਼, ਆ ਗਿਆ ਜਹਾਜ਼, ਉਹ ਮਨ 'ਚ ਤਾਂ। ਹੁਣ ਨਿਆਣੇ ਡਰਦੇ ਆ ਕਿਤੇ।
ਉਹ ਮੇਰੀ ਰੀਤ ਕਰਦੀ ਆ। ਆ ਕਰਦੀ ਆ।
ਮੈਂ ਕਿਤੇ ਨੂੰ ਵੀ ਜਹਾਜ਼ ਲੰਘਦਾ ਦਿਖਦਾ, ਅਸੀਂ ਘਰ ਬੈਠੇ ਨੇ ਸੋਚ ਲੈਣਾ ਜਹਾਜ਼ ਆ ਗਿਆ, ਜੇ ਸਰਬਜੀਤ ਬਾਹਰ ਹੋਇਆ ਓਏ ਉਹਦਾ ਕੀ ਬਣਨਾ ਓਏ।
ਮੈਂ ਬੰਦਾ ਦੇਖਣਾ।
ਮੈਂ ਵੀ ਬਹੁਤ ਡਰਦੀ ਹੁੰਦੀ ਸੀ।
ਨਹੀਂ ਨਹੀਂ, ਮੇਰਾ ਤਾਂ ਜ਼ਿਆਦਾ ਤਾਂ ਜੈਸਮੀਨ।
ਹਾਂ, ਅਸੀਂ ਸੋਚਦੇ ਹੁੰਦੇ ਤੇ ਇਹ ਜਿੱਥੇ ਵੀ ਹੋਊਗਾ ਉੱਥੇ ਤੇ ਭੰਬੀਰੀ ਬਣ ਜਾਣਾ, ਤਾਹੋ ਤਾਂ ਸਿੱਧਾ ਕਰਾ ਜਾ ਕੇ ਦਰਵਾਜ਼ਾ ਲਾਉਣਾ ਇਹਨੇ ਬਾਹਰ।
ਪੱਕੀ ਗੱਲ ਆ, ਝੂਠ ਨਹੀਂ ਇਹ 'ਚ। ਜਹਾਜ਼, ਅਸਮਾਨੀ ਬਿਜਲੀ ਦੋਨਾਂ ਤੋਂ ਡਰਦਾ ਤਾ ਮੈਂ।
ਸੱਚੀ ਗੱਲ ਆ।
ਹੁਣ ਮਨ ਚੋਂ ਲੰਘ ਗਿਆ, ਬੜੇ ਹੋ ਗਏ।
ਮਨ ਚ ਡਰ ਬਹਿ ਜਾਂਦਾ ਹੈ, ਡਰ ਬਹਿ ਜਾਂਦਾ ਹੈ।
ਪਤਾ ਲੱਗ ਗਿਆ ਹੁਣ ਹੌਲੀ ਹੌਲੀ ਸਾਰਾ ਕੁਝ।
ਹੁਣ ਤਾਂ ਨਿਆਣੇ ਜਹਾਜ਼ ਦੇਖ ਕੇ ਅੰਦਰ ਤੇ ਨਿਕਲਦੇ ਆ
ਹਾਂ, ਵੀ ਜਹਾਜ਼ ਦੇਖਣ ਨੂੰ।
ਵੀ ਜਹਾਜ਼।
ਚਲੋ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਜੀ, ਟਾਈਮ ਹੋ ਗਿਆ ਬਹੁਤ ਜ਼ਿਆਦਾ।
ਠੀਕ ਹੈ।
ਬਾਕੀ ਕੋਈ ਤੁਹਾਨੂੰ ਲੱਗੀ ਮੇਰੇ ਹਿਸਾਬ ਦੇ ਨਾਲ ਐਨ 99 ਚੋਂ 99% ਐਨ ਓਕੇ ਆ ਕੰਮ।
ਠੀਕ ਹੈ।
ਮਾੜਾ ਮੋਟਾ ਇਹ ਹੋਊਗਾ ਟਾਹਣੀ ਟੂਣੀ ਦਾ, ਪਰ ਉਹ ਵੀ ਨਹੀਂ ਮੈਨੂੰ ਲੱਗਦਾ ਵੀ ਕੋਈ ਨੁਕਸ ਹੋਊਗਾ। ਬਾਕੀ ਮੇਰੇ ਵੱਲ ਤੇ ਐਨ ਓਕੇ ਆ, ਜੇ ਤੁਹਾਨੂੰ ਲੱਗਿਆ ਮੈਨੂੰ ਫੋਨ ਕਰਕੇ ਬੁਲਾ ਲਿਓ।
ਠੀਕ।
Okay, thank you.
ਠੀਕ ਹੈ,
Okay, bye.
ਠੀਕ ਹੈ ਜੀ, ਬਾਏ ਬਾਏ। ਬਾਏ।
Bye.